ਸਤਿ ਸ਼੍ਰੀ ਅਕਾਲ ਜੀ, ਲੈ ਕੇ ਆਏ ਜੀ ਅੱਜ ਇੱਕ ਹੋਰ ਨਵੀਂ ਕਹਾਣੀ। ਵਿਆਹ ਵਾਲੀ ਰਾਤ ਮੈਂ ਵਹੁਟੀ ਬਣ ਕੇ ਬੈਠੀ ਸੀ। ਹਰ ਕੁੜੀ ਇਹੀ ਚਾਹੁੰਦੀ ਆ ਕਿ ਉਹ ਵਿਆਹ ਵਾਲੀ ਰਾਤ ਆਪਣੇ ਘਰ ਵਾਲੇ ਦੇ ਮੂੰਹੋਂ ਪਿਆਰ ਦੀਆਂ ਗੱਲਾਂ ਸੁਣੇ, ਤੇ ਮੈਂ ਵੀ ਇਹੀ ਸੋਚਦੀ ਸੀ ਕਿ ਮੇਰਾ ਘਰ ਵਾਲਾ ਮੇਰੇ ਕਮਰੇ ਵਿੱਚ ਆਊਗਾ, ਮੇਰੇ ਕੋਲ ਬੈਠ ਕੇ ਆਪਣੇ ਪਿਆਰ ਦਾ ਇਜ਼ਹਾਰ ਕਰੂਗਾ। ਮੈਂ ਆਪਣੀ ਅੱਜ ਦੀ ਰਾਤ ਨੂੰ ਯਾਦਗਾਰ ਬਣਾਉਣਾ ਚਾਹੁੰਦੀ ਸੀ। ਮੈਂ ਇਸ ਰਾਤ ਦੇ ਲਈ ਇੰਨੇ ਸੁਪਨੇ ਦੇਖੇ ਸੀ ਕਿ ਮੈਂ ਦੱਸ ਵੀ ਨਹੀਂ ਸਕਦੀ। ਜਦੋਂ ਮੇਰਾ ਘਰ ਵਾਲਾ ਮੇਰੇ ਕਮਰੇ ਵਿੱਚ ਆਇਆ ਤੇ ਮੈਂ ਅੰਦਰੋਂ ਅੰਦਰ ਬਹੁਤ ਖੁਸ਼ ਹੋਈ ਤੇ ਮੇਰੇ ਦਿਲ ਵਿੱਚ ਅਜੀਬ ਜਿਹੀ ਹਲਚਲ ਹੋਣ ਲੱਗ ਪਈ। ਜਦੋਂ ਉਹ ਮੇਰੇ ਕੋਲ ਬੈਠਾ, ਮੇਰੇ ਵੱਲ ਇੱਕ ਵਾਰੀ ਵੀ ਨਾ ਦੇਖਿਆ, ਤਾਂ ਮੇਰੇ ਚਿਹਰੇ ਦੀ ਮੁਸਕਰਾਹਟ ਖਤਮ ਹੀ ਹੋ ਗਈ ਤੇ ਉਹ ਕਹਿਣ ਲੱਗਾ ਕਿ ਕਿੰਨਾ ਵੱਡਾ ਜ਼ੁਲਮ ਹੁੰਦਾ ਕੁੜੀਆਂ ਤੇ। ਮੈਨੂੰ ਉਹਦੀ ਗੱਲ ਬੜੀ ਅਜੀਬ ਜਿਹੀ ਲੱਗੀ। ਉਹਨੂੰ ਤਾਂ ਮੇਰੀ ਤਾਰੀਫ ਕਰਨੀ ਚਾਹੀਦੀ ਸੀ। ਉਹ ਮੈਨੂੰ ਦੇਖ ਕੇ ਕਹਿੰਦਾ ਕਿ ਜਾਓ, ਆਪਣੇ ਕੱਪੜੇ ਬਦਲ ਲਓ, ਤੁਸੀਂ ਪਤਾ ਨਹੀਂ ਇੰਨੇ ਭਾਰੇ ਕੱਪੜੇ ਕਿੱਦਾਂ ਪਾ ਲੈਂਦੀਆਂ। ਇਹ ਸੁਣ ਕੇ ਮੈਂ ਉਦਾਸ ਜਿਹੀ ਹੋ ਗਈ। ਮੈਂ ਇੰਨਾ ਟਾਈਮ ਪਾਰਲਰ ਦੇ ਵਿੱਚ ਸਿਰਫ ਆਪਣੇ ਘਰ ਵਾਲੇ ਲਈ ਹੀ ਤਿਆਰ ਹੋਈ ਸੀ ਕਿ ਉਹ ਮੈਨੂੰ ਦੇਖ ਕੇ ਮੇਰੀ ਤਾਰੀਫ ਕਰੇ। ਮੈਂ ਉਹਦੀ ਲਾਪਰਵਾਹੀ ਦੇਖ ਕੇ ਹੈਰਾਨ ਹੋ ਗਈ। ਮੈਂ ਉਹਨੂੰ ਕਿਹਾ ਕਿ ਕਮਰੇ ਵਿੱਚ ਤਾਂ ਏਸੀ ਲੱਗਾ ਹੋਇਆ, ਮੈਨੂੰ ਇੰਨੀ ਗਰਮੀ ਵੀ ਨਹੀਂ ਲੱਗ ਰਹੀ। ਪਰ ਉਹ ਕਹਿੰਦਾ, ਮੈਨੂੰ ਤਾਂ ਅਜੀਬ ਜਿਹਾ ਲੱਗਦਾ, ਜਾ ਪਹਿਲਾਂ ਆਪਣੇ ਕੱਪੜੇ ਬਦਲ ਕੇ ਆ। ਮੈਂ ਤੇ ਪਤਾ ਨਹੀਂ ਕੀ ਕੁਝ ਸੋਚਿਆ ਹੋਇਆ ਸੀ ਕਿ ਉਹ ਮੇਰੇ ਹੱਥਾਂ ਵਿੱਚੋਂ ਚੂੜੀਆਂ ਨੂੰ ਆਪ ਲਾਹੂਗਾ ਤੇ ਮੇਰੇ ਮੱਥੇ ਤੇ ਲੱਗੀ ਹੋਈ ਬਿੰਦੀ ਲਾਹ ਕੇ ਪਿਆਰ ਦੀਆਂ ਗੱਲਾਂ ਕਰੂਗਾ। ਮੇਰੀ ਤਾਰੀਫ ਕਰਦੇ ਕਰਦੇ ਉਹ ਮੇਰੇ ਸਾਰੇ ਗਹਿਣੇ ਉਤਾਰੂਗਾ। ਪਰ ਇੱਥੇ ਤਾਂ ਕੁਝ ਵੀ ਨਹੀਂ ਹੋਇਆ ਸੀ। ਮੇਰੀਆਂ ਸਹੇਲੀਆਂ ਨੇ ਤਾਂ ਪਹਿਲੀ ਰਾਤ ਵਿੱਚ ਮੈਨੂੰ ਬੜਾ ਕੁਝ ਦੱਸਿਆ ਸੀ ਕਿ ਘਰ ਵਾਲਾ ਵਿਆਹ ਦੀ ਰਾਤ ਪਿਆਰ ਦਾ ਇਜ਼ਹਾਰ ਕਰਦਾ, ਇੱਦਾਂ ਕਰਦੇ ਆ, ਉੱਦਾਂ ਕਰਦੇ ਆ, ਪਰ ਮੇਰੇ ਘਰ ਵਾਲੇ ਨੇ ਤਾਂ ਇੱਦਾਂ ਦਾ ਕੁਝ ਵੀ ਨਹੀਂ ਕੀਤਾ ਸੀ। ਮੇਰਾ ਦਿਲ ਟੁੱਟ ਗਿਆ। ਮੈਂ ਬੈੱਡ ਤੋਂ ਉੱਠੀ ਤੇ ਆਪਣਾ ਭਾਰਾ ਲਹਿੰਗਾ ਲਾਹ ਕੇ ਸਿੰਪਲ ਜਿਹੇ ਅਲਮਾਰੀ ਵਿੱਚੋਂ ਕੱਪੜੇ ਕੱਢ ਕੇ ਬਾਥਰੂਮ ਵਿੱਚ ਚਲੀ ਗਈ। ਮੈਂ ਆਪਣੇ ਕੱਪੜੇ ਬਦਲ ਕੇ ਮੂੰਹ ਧੋ ਰਹੀ ਸੀ ਤੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਆਉਂਦੇ ਸੀ। ਮੈਂ ਤਾਂ ਪਾਰਲਰ ਵਾਲੀ ਦੀ ਜਾਨ ਖਾ ਲਈ ਸੀ ਕਿ ਮੇਰੇ ਸਭ ਤੋਂ ਵਧੀਆ ਮੇਕਅਪ ਕਰੇ ਤਾਂ ਕਿ ਮੇਰਾ ਘਰ ਵਾਲਾ ਮੈਨੂੰ ਦੇਖ ਕੇ ਮੇਰਾ ਦੀਵਾਨਾ ਹੋ ਜਾਵੇ। ਪਾਰਲਰ ਵਾਲੀ ਵੀ ਮੇਰੀਆਂ ਗੱਲਾਂ ਸੁਣ ਕੇ ਹੱਸ ਪਈ ਸੀ, ਜਦ ਕਿ ਉਹ ਮੈਨੂੰ ਤਿਆਰ ਕਰਦੀ ਰਹੀ ਤੇ ਮੈਂ ਬੋਲਦੀ ਰਹੀ। ਮੈਂ ਪਾਰਲਰ ਵਾਲੀ ਨੂੰ ਕਹਿ ਰਹੀ ਸੀ ਕਿ ਮੇਰੇ ਰੈੱਡ ਕਲਰ ਦੀ ਲਿਪਸਟਿਕ ਸਭ ਤੋਂ ਜ਼ਿਆਦਾ ਸੋਹਣੀ ਲੱਗਦੀ ਆ, ਮੇਰੇ ਵਾਲਾਂ ਦਾ ਜੂੜਾ ਨਾ ਬਣਾਇਓ, ਵਧੀਆ ਜਿਹੀ ਗੁੱਤ ਕਰਕੇ ਹੇਅਰ ਸਟਾਈਲ ਬਣਾ ਕੇ ਵਿੱਚ ਕਲੀਆਂ ਦੇ ਗਜਰੇ ਲਾ ਦਿਓ। ਮੈਂ ਆਪਣੀ ਇੱਕ ਇੱਕ ਚੀਜ਼ ਲਾਹ ਰਹੀ ਸੀ ਤੇ ਮੈਨੂੰ ਉਹ ਸਾਰੀਆਂ ਗੱਲਾਂ ਯਾਦ ਹੁੰਦੀਆਂ ਸੀ ਤੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਸੀ ਲੈਂਦੇ।
ਮੈਂ ਸਿੰਪਲ ਜਿਹੇ ਕੱਪੜੇ ਪਾ ਕੇ ਆਪਣੇ ਘਰ ਵਾਲੇ ਦੇ ਸਾਹਮਣੇ ਆ ਕੇ ਬੈਠੀ ਤਾਂ ਉਹ ਕਹਿੰਦਾ ਕਿ ਸ਼ੁਕਰ ਆ ਹੁਣ ਤੂੰ ਕੁਝ ਸਹੀ ਲੱਗਦੀ ਆ, ਪਹਿਲਾਂ ਤਾਂ ਤੂੰ ਕਿਸੇ ਕਾਰਟੂਨ ਦੀ ਤਰ੍ਹਾਂ ਲੱਗਦੀ ਸੀ। ਉਹ ਮੇਰਾ ਹੱਥ ਫੜ ਕੇ ਮੈਨੂੰ ਇਹ ਗੱਲਾਂ ਕਰ ਰਿਹਾ ਸੀ, ਪਰ ਮੈਨੂੰ ਉਹਦੀਆਂ ਗੱਲਾਂ ਤੇ ਬਹੁਤ ਜ਼ਿਆਦਾ ਹੀ ਗੁੱਸਾ ਆ ਰਿਹਾ ਸੀ। ਹੌਲੀ-ਹੌਲੀ ਮੇਰਾ ਘਰ ਵਾਲਾ ਮੇਰੇ ਕੋਲ ਆਉਣ ਲੱਗ ਪਿਆ ਤੇ ਉਹਨੇ ਆਪਣਾ ਘਰ ਵਾਲਾ ਹੋਣ ਦਾ ਫਰਜ਼ ਨਿਭਾ ਦਿੱਤਾ ਤੇ ਫਿਰ ਫ੍ਰੀ ਹੋ ਕੇ ਪਾਸਾ ਪਲਟ ਕੇ ਸੌਂ ਗਿਆ। ਪਰ ਮੈਂ ਚਾਹੁੰਦੀ ਸੀ ਕਿ ਉਹ ਮੇਰੇ ਨਾਲ ਗੱਲਾਂ ਕਰੇ, ਪਰ ਉਹਨੇ ਇਹੋ ਜਿਹਾ ਕੁਝ ਵੀ ਨਹੀਂ ਕਿਹਾ ਤੇ ਮੈਨੂੰ ਕਹਿਣ ਲੱਗਾ ਕਿ ਇੰਦੂ, ਅੱਜ ਤੂੰ ਵੀ ਬਹੁਤ ਥੱਕ ਗਈ ਹੋਵੇਂਗੀ ਤੇ ਮੈਂ ਵੀ ਥੱਕ ਗਿਆ ਹਾਂ, ਇਸ ਲਈ ਤੂੰ ਵੀ ਆਰਾਮ ਕਰ ਕਿਉਂਕਿ ਮੈਨੂੰ ਵੀ ਬਹੁਤ ਨੀਂਦ ਆ ਰਹੀ ਹੈ। ਮੇਰੀ ਵਿਆਹ ਵਾਲੀ ਰਾਤ ਬੜੀ ਅਜੀਬ ਜਿਹੀ ਬੀਤੀ ਸੀ ਕਿਉਂਕਿ ਮੇਰਾ ਘਰ ਵਾਲਾ ਆਮ ਬੰਦਿਆਂ ਵਰਗਾ ਨਹੀਂ ਸੀ। ਉਹਨੇ ਮੇਰੇ ਨਾਲ ਆਪਣੇ ਪਿਆਰ ਦਾ ਇਜ਼ਹਾਰ ਵੀ ਨਹੀਂ ਕੀਤਾ ਜਿੱਦਾਂ ਕਿ ਮੈਂ ਸੋਚਿਆ ਸੀ। ਵਿਆਹ ਤੋਂ ਦੂਜੇ ਦਿਨ ਮੈਂ ਤਿਆਰ ਹੋ ਕੇ ਆਪਣੇ ਕਮਰੇ ਵਿੱਚੋਂ ਬਾਹਰ ਆਈ ਤਾਂ ਮੇਰੇ ਸੱਸ ਸਹੁਰਾ ਬਰਾਂਡੇ ਵਿੱਚ ਹੀ ਬੈਠੇ ਸੀ। ਮੇਰਾ ਸਹੁਰਾ ਮੇਰੀ ਸੱਸ ਨੂੰ ਕਹਿੰਦਾ ਕਿ ਅੱਜ ਤੂੰ ਇੰਨੀ ਜ਼ਿਆਦਾ ਸੋਹਣੀ ਲੱਗਦੀ ਸੀ ਕਿ ਤੇਰੇ ਹੁਸਨ ਦਾ ਜਾਦੂ ਅੱਜ ਵੀ ਮੇਰੇ ਤੇ ਹੋਇਆ ਸੀ। ਮੈਨੂੰ ਇੱਦਾਂ ਲੱਗਦਾ ਸੀ ਕਿ ਵਿਆਹ ਗਿੰਦਰ ਦਾ ਨਹੀਂ, ਮੇਰਾ ਹੀ ਆ। ਸੱਚ ਪੁੱਛੇਂ ਤਾਂ ਮੈਂ ਆਪਣੇ ਦਿਲ ਦੇ ਜਜ਼ਬਾਤਾਂ ਨੂੰ ਮਸਾਂ ਹੀ ਕੰਟਰੋਲ ਕੀਤਾ ਸੀ ਤੇ ਮੈਂ ਸੋਚਿਆ ਵੀ ਨਹੀਂ ਯਾਰ, ਮੇਰਾ ਮੁੰਡਾ ਹੁਣ ਜਵਾਨ ਹੋ ਗਿਆ। ਮੇਰੀ ਸੱਸ ਨੇ ਮੇਰੇ ਸਹੁਰੇ ਨੂੰ ਘੂਰੀ ਜਿਹੀ ਵੱਟੀ ਤੇ ਕਹਿੰਦੀ, ਬੜੇ ਬੇਸ਼ਰਮ ਆ ਤੁਸੀਂ। ਸ਼ਾਇਦ ਮੇਰੀ ਸੱਸ ਨੇ ਮੈਨੂੰ ਦੇਖ ਲਿਆ ਸੀ ਤੇ ਮੈਂ ਆਪਣੀਆਂ ਨਜ਼ਰਾਂ ਝੁਕਾ ਲਈਆਂ। ਮੇਰਾ ਸਹੁਰਾ ਮੈਨੂੰ ਦੇਖ ਕੇ ਹੱਸਣ ਲੱਗਾ ਤੇ ਕਹਿੰਦਾ, ਆ ਧੀਏ ਸਾਡੇ ਕੋਲ ਬੈਠ, ਹੁਣ ਤੂੰ ਵੀ ਇਸ ਘਰ ਦਾ ਹਿੱਸਾ ਬਣ ਗਈ ਆਂ, ਇਸ ਲਈ ਆਪਣੇ ਆਪ ਨੂੰ ਆਦੀ ਬਣਾ ਲੈ। ਅਸੀਂ ਤਾਂ ਦੋਵੇਂ ਹੁਣ ਬੁੱਢੇ ਹੋ ਗਏ ਹਾਂ ਤੇ ਇੱਦਾਂ ਹੀ ਪਿਆਰ ਦੀਆਂ ਗੱਲਾਂ ਕਰਦੇ ਰਹਿੰਦੇ ਹਾਂ। ਮੈਂ ਆਪਣੇ ਸੱਸ ਸਹੁਰੇ ਦੇ ਕੋਲ ਆਈ ਤੇ ਪੈਰਾਂ ਨੂੰ ਹੱਥ ਲਾ ਕੇ ਉਹਨਾਂ ਦਾ ਆਸ਼ੀਰਵਾਦ ਲਿਆ। ਮੇਰੀ ਸੱਸ ਨੇ ਮੈਨੂੰ ਬਹੁਤ ਸਾਰਾ ਪਿਆਰ ਦਿੱਤਾ ਤੇ ਆਪਣੇ ਕੋਲ ਬਿਠਾ ਕੇ ਕਹਿਣ ਲੱਗੀ ਕਿ ਇੰਦੂ, ਇੰਨੀ ਜਲਦੀ ਉੱਠਣ ਦੀ ਕੀ ਲੋੜ ਸੀ, ਹਜੇ ਤਾਂ ਸਿਰਫ 9 ਹੀ ਵੱਜੇ ਆ ਤੇ ਸਾਡੇ ਘਰ ਵਿੱਚ ਇਹ ਰਿਵਾਜ ਨਹੀਂ ਕਿ ਸਵੇਰੇ ਸਵੇਰੇ ਉੱਠ ਕੇ ਆਪਣੀ ਨੀਂਦ ਖਰਾਬ ਕਰੋ ਤੇ ਸਾਰਿਆਂ ਦੇ ਨਾਲ ਬੈਠ ਕੇ ਰੋਟੀ ਪਾਣੀ ਖਾਓ। ਜਦੋਂ ਤੇਰਾ ਦਿਲ ਕਰੇ ਤੂੰ ਉਦੋਂ ਹੀ ਉੱਠਿਆ ਕਰ, ਕਿਸੇ ਵੀ ਤਰ੍ਹਾਂ ਦੀ ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਗਿੰਦਰ ਮੇਰਾ ਇਕਲੌਤਾ ਪੁੱਤ ਆ ਤੇ ਸਾਡੇ ਘਰ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪਾਬੰਦੀ ਨਹੀਂ। ਮੈਂ ਕਿਹਾ, ਨਹੀਂ ਮੰਮੀ ਜੀ, ਬਸ ਮੈਂ ਆਪ ਹੀ ਉੱਠ ਕੇ ਆ ਗਈ। ਮੈਂ ਸੋਚਿਆ ਕਿ ਮੈਨੂੰ ਤੁਹਾਡੇ ਨਾਲ ਬੈਠਣਾ ਹੀ ਚਾਹੀਦਾ। ਇਹ ਗੱਲ ਸੁਣ ਕੇ ਮੇਰਾ ਸਹੁਰਾ ਕਹਿਣ ਲੱਗਾ ਕਿ ਇਹ ਤਾਂ ਚੰਗੀ ਗੱਲ ਆ। ਮੇਰੀ ਸੱਸ ਵੀ ਕਹਿਣ ਲੱਗੀ ਕਿ ਨੌਕਰਾਣੀ ਰੋਟੀ ਪਾਣੀ ਵਧੀਆ ਬਣਾ ਲੈਂਦੀ ਆ ਤੇ ਮੈਂ ਦੇਖ ਆਉਂਦੀ ਆ ਕਿ ਉਹਨੇ ਹਜੇ ਤੱਕ ਰੋਟੀ ਕਿਉਂ ਨਹੀਂ ਬਣਾਈ। ਫਿਰ ਉਹ ਮੈਨੂੰ ਪੁੱਛਣ ਲੱਗੀ ਕਿ ਗਿੰਦਰ ਕਿੱਥੇ ਹੈ? ਮੈਂ ਕਿਹਾ ਕਿ ਉਹ ਵੀ ਤਿਆਰ ਹੋ ਕੇ ਹੀ ਆ ਰਹੇ ਆ। ਬਸ ਮੇਰਾ ਸਹੁਰਾ ਕਹਿਣ ਲੱਗਾ ਵੈਸੇ ਮੈਨੂੰ ਇਹ ਉਮੀਦ ਨਹੀਂ ਸੀ ਕਿ ਇੰਨੀ ਜਲਦੀ ਸਵੇਰੇ ਉੱਠ ਕੇ ਤੁਸੀਂ ਕਮਰੇ ਵਿੱਚੋਂ ਬਾਹਰ ਆ ਜਾਓਗੇ ਤੇ ਗਿੰਦਰ ਤੈਨੂੰ ਬਾਹਰ ਆਉਣ ਦੇਵੇਗਾ। ਜਦੋਂ ਮੇਰਾ ਵਿਆਹ ਹੋਇਆ ਸੀ ਤਾਂ ਉਦੋਂ ਇਹ ਰਿਵਾਜ ਸੀ ਕਿ 7 ਵਜੇ ਹੀ ਸਾਰਿਆਂ ਨੇ ਰੋਟੀ ਖਾਣੀ ਹੁੰਦੀ ਸੀ, ਪਰ ਇੱਦਾਂ ਦੇ ਸਖਤ ਰਿਵਾਜ ਵਿੱਚ ਮੈਂ ਆਪਣੀ ਮਰਜ਼ੀ ਕੀਤੀ ਸੀ। 10 ਵਜੇ ਤੋਂ ਪਹਿਲਾਂ ਮੈਂ ਕਮਰੇ ਦਾ ਦਰਵਾਜ਼ਾ ਨਹੀਂ ਖੋਲ੍ਹਦਾ ਸੀ। ਸਾਰਾ ਪਰਿਵਾਰ ਕਮਰੇ ਦਾ ਦਰਵਾਜ਼ਾ ਖੜਕਾਉਂਦਾ ਰਹਿੰਦਾ ਸੀ। ਇਹ ਕਹਿ ਕੇ ਮੇਰਾ ਸਹੁਰਾ ਉੱਚੀ-ਉੱਚੀ ਹੱਸਣ ਲੱਗ ਪਿਆ। ਸ਼ਾਇਦ ਉਹਦੇ ਅੰਦਾਜ਼ ਹੀ ਕੁਝ ਇੱਦਾਂ ਦੇ ਸੀ, ਪਰ ਮੈਂ ਉਹਦੀ ਗੱਲ ਸੁਣ ਕੇ ਸ਼ਰਮ ਜਿਹੀ ਮਹਿਸੂਸ ਕਰਨ ਲੱਗ ਪਈ। ਜਿੱਦਾਂ-ਜਿੱਦਾਂ ਸਮਾਂ ਲੰਘਦਾ ਗਿਆ, ਮੈਨੂੰ ਅੰਦਾਜ਼ਾ ਹੋ ਗਿਆ ਕਿ ਮੇਰਾ ਸਹੁਰਾ ਮਜ਼ਾਕੀ ਟਾਈਪ ਦਾ ਬੰਦਾ ਤੇ ਦੂਜੀ ਗੱਲ ਇਹ ਸੀ ਕਿ ਉਹ ਮੇਰੀ ਸੱਸ ਦਾ ਦੀਵਾਨਾ ਸੀ। ਉਹ ਹਜੇ ਵੀ ਮੇਰੀ ਸੱਸ ਨਾਲ ਇੱਦਾਂ ਪਿਆਰ ਕਰਦਾ ਸੀ ਕਿ ਕੋਈ ਜਿੱਦਾਂ ਨਵੇਂ-ਨਵੇਂ ਵਿਆਹ 'ਤੇ ਘਰ ਵਾਲਾ ਆਪਣੀ ਘਰਵਾਲੀ ਨੂੰ ਕਰਦਾ ਹੋਵੇ, ਪਰ ਗਿੰਦਰ ਇੱਦਾਂ ਦਾ ਬਿਲਕੁਲ ਵੀ ਨਹੀਂ ਸੀ। ਮੈਂ ਉਹਦੇ ਲਈ ਸਜਦੀ ਸੰਵਰਦੀ ਤੇ ਤਿਆਰ ਹੁੰਦੀ, ਪਰ ਉਹ ਮੈਨੂੰ ਬਸ ਮਾੜਾ ਜਿਹਾ ਦੇਖ ਕੇ ਟਾਲ ਦਿੰਦਾ ਤੇ ਮੈਂ ਆਪ ਹੀ ਉਹਨੂੰ ਪੁੱਛਦੀ ਰਹਿੰਦੀ ਕਿ ਅੱਜ ਮੈਂ ਕਿੱਦਾਂ ਦੀ ਲੱਗ ਰਹੀ ਹਾਂ, ਅੱਜ ਮੇਰੇ ਇਹ ਸੂਟ ਕਿੱਦਾਂ ਦਾ ਲੱਗ ਰਿਹਾ। ਉਹ ਤਾਂ ਬਸ ਮੈਨੂੰ ਮਾੜਾ ਜਿਹਾ ਦੇਖਦਾ ਤੇ ਕਹਿੰਦਾ, ਜੇ ਤੈਨੂੰ ਚੰਗਾ ਲੱਗਦਾ ਹੈ ਤੇ ਫਿਰ ਵਧੀਆ ਹੀ ਹੋਊਗਾ। ਮੈਨੂੰ ਉਹਦੀ ਇਹ ਗੱਲ ਸਮਝ ਨਹੀਂ ਆਉਂਦੀ ਸੀ ਕਿ ਉਹ ਇੱਦਾਂ ਕਿਉਂ ਕਰਦਾ ਆ। ਮੈਂ ਉਹਦੇ ਨਾਲ ਬਹੁਤ ਪਿਆਰ ਕਰਦੀ ਸੀ। ਮੈਂ ਚਾਹੁੰਦੀ ਸੀ ਕਿ ਉਹ ਵੀ ਬੇਤਾਬ ਹੋ ਕੇ ਮੇਰੀ ਵੀ ਤਾਰੀਫ਼ ਕਰੇ, ਮੇਰੇ ਹੱਥ ਫੜੇ ਤੇ ਮੈਨੂੰ ਆਪਣੇ ਕੋਲ ਕਰਨ ਦੀ ਕੋਸ਼ਿਸ਼ ਕਰੇ। ਮੈਂ ਸ਼ਰਮਾ ਜਾਵਾਂ, ਪਿੱਛੇ ਹਟਾਂ, ਪਰ ਉਹ ਜ਼ਬਰਦਸਤੀ ਮੈਨੂੰ ਆਪਣੇ ਕੋਲ ਕਰੇ, ਮੇਰੇ ਗਲੇ ਵਿੱਚ ਆਪਣੀਆਂ ਬਾਹਾਂ ਪਾ ਕੇ ਮੇਰੀ ਤਾਰੀਫ਼ ਕਰੇ। ਮੈਂ ਸ਼ਰਮਾਉਂਦੇ ਹੋਏ ਉਹਨੂੰ ਨਖਰੇ ਦਿਖਾਵਾਂ। ਇੱਦਾਂ ਦੇ ਨਖਰੇ ਨਾਲ ਮੇਰੀ ਜ਼ਿੰਦਗੀ ਬਹੁਤ ਖੁਸ਼ੀ-ਖੁਸ਼ੀ ਲੰਘ ਜਾਣੀ ਸੀ, ਜਿੱਦਾਂ ਕਿ ਮੇਰਾ ਸਹੁਰਾ ਕਰਦਾ ਸੀ। ਉਹ ਤਾਂ ਮੇਰੀ ਸੱਸ ਦਾ ਬਹੁਤ ਧਿਆਨ ਰੱਖਦਾ ਸੀ, ਇੱਥੋਂ ਤੱਕ ਕਿ ਮੇਰੀ ਸੱਸ ਖਾਣ ਪੀਣ ਦੀਆਂ ਚੀਜ਼ਾਂ ਤੋਂ ਵੀ ਰੋਕ ਦਿੰਦਾ ਸੀ ਜਿਹੜੀਆਂ ਉਹਨੂੰ ਨੁਕਸਾਨ ਪਹੁੰਚਾਉਂਦੀਆਂ ਸੀ। ਉਹ ਮੇਰੀ ਸੱਸ ਨੂੰ ਸ਼ੋਪਿੰਗ ਕਰਾਉਣ ਜਾਂਦਾ ਤੇ ਆਪ ਕੱਪੜੇ ਚੁੱਕ-ਚੁੱਕ ਕੇ ਕਹਿੰਦਾ ਕਿ ਗੀਤਾ, ਤੇਰੇ 'ਤੇ ਇਹ ਬਹੁਤ ਸੋਹਣੇ ਲੱਗਣਗੇ। ਜਦ ਕਿ ਗਿੰਦਰ ਤੋਂ ਮੈਂ 100 ਵਾਰ ਪੁੱਛ ਲਵਾਂ, ਪਰ ਉਹ ਕਹਿੰਦਾ ਕਿ ਜੋ ਤੈਨੂੰ ਪਸੰਦ ਆ, ਜੋ ਤੇਰੀ ਮਰਜ਼ੀ ਆ, ਆਪਣੀ ਮਰਜ਼ੀ ਨਾਲ ਖਰੀਦ ਲੈ। ਉਹਦੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ ਮੈਂ ਦੁਖੀ ਹੋ ਜਾਂਦੀ ਸੀ। ਮੈਂ ਹਮੇਸ਼ਾ ਆਪਣੇ ਘਰ ਵਾਲੇ ਦੀ ਚੀਜ਼ ਲੈਣਾ ਪਸੰਦ ਕਰਦੀ ਸੀ, ਫਿਰ ਮੇਰੀ ਤਾਰੀਫ਼ ਕਰੇ, ਪਰ ਉਹ ਤਾਂ ਇੱਦਾਂ ਦਾ ਕੁਝ ਵੀ ਨਹੀਂ ਸੀ ਕਰਦਾ। ਇੱਕ ਵਾਰੀ ਸ਼ਾਮ ਨੂੰ ਮੀਂਹ ਪੈਣ ਲੱਗ ਪਿਆ ਤੇ ਮੇਰਾ ਸਹੁਰਾ ਆਪਣੇ ਕਮਰੇ ਵਿੱਚ ਹੀ ਸੀ। ਮੇਰੀ ਸੱਸ ਨੇ ਜਦੋਂ ਇੱਦਾਂ ਦਾ ਮੌਸਮ ਦੇਖਿਆ ਤਾਂ ਮੈਨੂੰ ਕਹਿੰਦੀ ਕਿ ਇੰਦੂ ਧੀਏ, ਦੇਖ ਲੈ, ਅੱਜ ਕਿੰਨਾ ਸੋਹਣਾ ਮੌਸਮ ਆ। ਮੈਂ ਕਿਹਾ, ਹਾਂ ਮੰਮੀ ਜੀ। ਉਹ ਮੇਰਾ ਹੱਥ ਫੜ ਕੇ ਮੈਨੂੰ ਬਾਹਰ ਲੈ ਆਈ ਤੇ ਕਹਿਣ ਲੱਗੀ, ਮੈਨੂੰ ਇਹ ਮੌਸਮ ਬਹੁਤ ਸੋਹਣਾ ਲੱਗਦਾ। ਮੇਰੀ ਸੱਸ ਦੇ ਚਿਹਰੇ 'ਤੇ ਬਹੁਤ ਖੁਸ਼ੀ ਸੀ, ਨਹੀਂ ਤਾਂ ਮੈਨੂੰ ਵੀ ਬਹੁਤ ਪਸੰਦ ਸੀ। ਅਸੀਂ ਦੋਵੇਂ ਨੂੰਹ ਸੱਸ ਬਾਹਰ ਆ ਗਈਆਂ, ਬਾਰਿਸ਼ ਦਾ ਮਜ਼ਾ ਲੈਣ ਲੱਗੀਆਂ, ਪਰ ਅਚਾਨਕ ਹੀ ਉੱਪਰੋਂ ਖਿੜਕੀ ਵਿੱਚੋਂ ਮੇਰੇ ਸਹੁਰੇ ਨੇ ਦੇਖ ਲਿਆ। ਉੱਥੋਂ ਹੀ ਉਹ ਮੇਰੀ ਸੱਸ ਨੂੰ ਆਵਾਜ਼ਾਂ ਮਾਰਨ ਲੱਗਾ ਕਿ ਗੀਤਾ, ਤੂੰ ਇੰਨੀ ਤੇਜ਼ ਮੀਂਹ ਵਿੱਚ ਕੀ ਕਰਦੀ ਐਂ? ਇਹ ਸੁਣ ਕੇ ਉਹਨੇ ਖਿੜਕੀ ਨੂੰ ਜ਼ੋਰ ਨਾਲ ਬੰਦ ਕਰ ਲਈ ਤੇ ਮੇਰੀ ਸੱਸ ਕਹਿਣ ਲੱਗ ਗਈ ਆ ਗਈ, ਆ ਗਈ ਮੇਰੀ ਸ਼ਾਮਤ। ਮੈਂ ਕਿਹਾ, ਕਿਉਂ ਮੰਮੀ ਜੀ? ਉਹ ਕਹਿਣ ਲੱਗੀ ਕਿ ਬਸ ਤੇਰੇ ਪਾਪਾ ਜੀ ਨੂੰ ਮੇਰੀ ਬਹੁਤ ਟੈਨਸ਼ਨ ਰਹਿੰਦੀ ਆ ਕਿ ਜੇ ਮੈਂ ਮੀਂਹ ਵਿੱਚ ਨਹਾਵਾਂਗੀ ਤਾਂ ਮੈਂ ਬਿਮਾਰ ਹੋ ਜਾਊਂਗੀ। ਮੇਰੀ ਸੱਸ ਹਜੇ ਇਹ ਗੱਲ ਹੀ ਕਰ ਰਹੀ ਸੀ ਕਿ ਮੇਰਾ ਸਹੁਰਾ ਥੱਲੇ ਵਿਹੜੇ ਵਿੱਚ ਆ ਕੇ ਮੇਰੀ ਸੱਸ ਨੂੰ ਕਹਿਣ ਲੱਗਾ, ਗੀਤਾ, ਤੈਨੂੰ ਕਦੋਂ ਸਮਝ ਆਊਗੀ? ਤੂੰ ਨਹੀਂ ਜਾਣਦੀ ਕਿ ਮੀਂਹ ਦਾ ਪਾਣੀ ਤੇਰੇ ਸਿਰ ਤੇ ਪੈ ਜਾਊਗਾ ਤੇ ਤੈਨੂੰ ਛਿੱਕਾਂ ਆਉਣ ਲੱਗ ਜਾਣਗੀਆਂ ਤੇ ਤੈਨੂੰ ਉਸੇ ਵੇਲੇ ਬੁਖਾਰ ਚੜ੍ਹ ਜਾਣਾ। ਮੇਰੇ ਸਹੁਰੇ ਨੇ ਹੱਥ ਵਿੱਚ ਤੌਲੀਆ ਸੀ ਜੋ ਉਹਨੇ ਮੇਰੀ ਸੱਸ ਦੇ ਸਿਰ ਤੇ ਰੱਖਿਆ ਤੇ ਉਹਦਾ ਹੱਥ ਫੜ ਕੇ ਅੰਦਰ ਲੈ ਗਿਆ। ਮੈਂ ਵੀ ਉਹਨਾਂ ਦੇ ਪਿੱਛੇ ਹੀ ਚਲੀ ਗਈ। ਉਹਨੇ ਜਲਦੀ ਮੇਰੀ ਸੱਸ ਨੂੰ ਸੋਫੇ ਤੇ ਬਿਠਾਇਆ ਤੇ ਤੌਲੀਏ ਨਾਲ ਉਹਦਾ ਸਿਰ ਸਾਫ਼ ਕਰਨ ਲੱਗਾ ਤਾਂ ਕਿ ਉਹਨੂੰ ਗਿੱਲੇ ਵਾਲ ਸੁੱਕ ਜਾਣ। ਇੰਨੇ ਨੂੰ ਮੇਰੀ ਸੱਸ ਛਿੱਕਾਂ ਮਾਰਨ ਲੱਗ ਗਈ ਤਾਂ ਮੇਰਾ ਸਹੁਰਾ ਕਹਿਣ ਲੱਗਿਆ, ਦੇਖਿਆ, ਮੈਨੂੰ ਇਸੇ ਗੱਲ ਦਾ ਡਰ ਸੀ, ਤੈਨੂੰ ਜ਼ਰਾ ਵੀ ਆਪਣੀ ਪਰਵਾਹ ਨਹੀਂ। ਉਹਨਾਂ ਨੂੰ ਦੇਖ ਕੇ ਮੈਨੂੰ ਬੜਾ ਅਜੀਬ ਜਿਹਾ ਲੱਗਾ ਕਿ ਮੇਰੇ ਦਿਲ ਨੂੰ ਵੀ ਧੱਕਾ ਜਿਹਾ ਲੱਗਾ ਕਿ ਕਾਸ਼ ਗਿੰਦਰ ਵੀ ਮੈਨੂੰ ਇੱਦਾਂ ਹੀ ਪਿਆਰ ਕਰਦਾ ਤੇ ਇੱਦਾਂ ਹੀ ਆਪਣੇ ਪਿਆਰ ਦਾ ਇਜ਼ਹਾਰ ਕਰਦਾ। ਉਹਦੇ ਪਾਪਾ ਤਾਂ ਆਪਣੀ ਘਰਵਾਲੀ ਦਾ ਕਿੰਨਾ ਧਿਆਨ ਰੱਖਦੇ ਆ, ਉਹ ਵੀ ਮੇਰੀ ਸੱਸ ਦਾ। ਮੇਰਾ ਸਹੁਰਾ ਕਹਿਣ ਲੱਗਾ ਕਿ ਗੀਤਾ, ਜੇ ਤੈਨੂੰ ਕੁਝ ਹੋ ਗਿਆ ਤਾਂ ਮੈਂ ਵੀ ਮਰ ਜਾਊਂਗਾ। ਮੇਰੀ ਸੱਸ ਕਹਿਣ ਲੱਗੀ ਕਿ ਤੁਸੀਂ ਇੰਨੀ ਕੁ ਗੱਲ ਨੂੰ ਵੱਡੀ ਨਾ ਕਰੋ, ਕੋਈ ਗੱਲ ਨਹੀਂ, ਬਸ ਮੇਰਾ ਦਿਲ ਕਰਦਾ ਸੀ ਤੇ ਮੈਂ ਮੀਂਹ ਵਿੱਚ ਨਹਾਉਣ ਚਲੀ ਗਈ, ਕੁਝ ਨਹੀਂ ਹੁੰਦਾ। ਮੈਨੂੰ ਮੇਰੀ ਸੱਸ ਦੀ ਗੱਲ ਸੁਣ ਕੇ ਮੇਰਾ ਸਹੁਰਾ ਕਹਿੰਦਾ, ਤੈਨੂੰ ਪਤਾ ਕਿ ਮੈਂ ਇਹ ਭੁਗਤ ਚੁੱਕਾ ਤੇਰੇ ਮੀਂਹ ਵਿੱਚ ਨਹਾਉਣ ਵਾਲੀ ਆਦਤ। ਖਬਰਦਾਰ ਜੇ ਦੁਬਾਰਾ ਕਦੀ ਵੀ ਮੀਂਹ ਵਿੱਚ ਨਹਾਉਣ ਗਈ, ਗਲਤੀ ਮੇਰੀ ਆ ਜੋ ਮੈਂ ਤੈਨੂੰ ਆਪਣੇ ਕੋਲੋਂ ਉੱਠ ਕੇ ਜਾਣ ਦਿੱਤਾ। ਮੇਰੇ ਸਹੁਰੇ ਨੇ ਮੇਰੀ ਸੱਸ ਨੂੰ ਬਾਂਹ ਤੋਂ ਫੜਿਆ ਤੇ ਕਹਿੰਦਾ, ਚੱਲ ਤੈਨੂੰ ਕਮਰੇ ਵਿੱਚ ਲੈ ਕੇ ਜਾਵਾਂ, ਤੇਰੇ ਕੱਪੜੇ ਵੀ ਬਦਲਣੇ ਪੈਣਗੇ, ਮੈਨੂੰ ਡਰ ਆ ਕਿ ਤੈਨੂੰ ਕਿਤੇ ਬੁਖਾਰ ਨਾ ਹੋ ਜਾਵੇ। ਆਪਣੇ ਸਹੁਰੇ ਵੱਲ ਦੇਖ ਕੇ ਮੇਰਾ ਦਿਲ ਹੋਰ ਵੀ ਜ਼ੋਰ ਜ਼ਿਆਦਾ ਧੜਕਣ ਲੱਗ ਪਿਆ ਕਿ ਕਾਸ਼ ਕਿਤੇ ਇਹੋ ਜਿਹਾ ਪਿਆਰ ਮੈਨੂੰ ਗਿੰਦਰ ਵੀ ਦਿਖਾਉਂਦਾ। ਮੇਰਾ ਸੱਸ ਸਹੁਰੇ ਦਾ ਇੰਨਾ ਗੂੜ੍ਹਾ ਪਿਆਰ ਸੀ ਕਿ ਮੇਰੀ ਸੱਸ ਮੇਰੀ ਸਹੁਰੇ ਨਾਲੋਂ 10 ਸਾਲ ਛੋਟੀ ਸੀ ਤੇ ਸ਼ਾਇਦ ਇਸ ਲਈ ਮੇਰਾ ਸਹੁਰਾ ਮੇਰੀ ਸੱਸ ਦਾ ਦੀਵਾਨਾ ਸੀ। ਥੋੜ੍ਹੀ ਦੇਰ ਬਾਅਦ ਗਿੰਦਰ ਵੀ ਕਮਰੇ ਵਿੱਚ ਆ ਗਿਆ। ਮੈਨੂੰ ਦੇਖ ਕੇ ਕਹਿਣ ਲੱਗਾ ਕਿ ਬੜਾ ਜ਼ਬਰਦਸਤ ਮੌਸਮ ਹੋ ਰਿਹਾ, ਇੱਦਾਂ ਦੇ ਮੌਸਮ ਵਿੱਚ ਜੇ ਪਕੌੜਿਆਂ ਦੇ ਨਾਲ ਚਾਹ ਮਿਲ ਜਾਵੇ ਤਾਂ ਕਿੰਨਾ ਮਜ਼ਾ ਆਊਗਾ। ਮੈਂ ਹੁਣੇ ਫਰੈਸ਼ ਹੋ ਕੇ ਆ ਰਿਹਾ ਤੇ ਤੂੰ ਮੈਨੂੰ ਫਟਾਫਟ ਪਕੌੜੇ ਤੇ ਚਾਹ ਬਣਾ ਦੇ। ਇਹ ਕਹਿ ਕੇ ਉਹ ਪੌੜੀਆਂ ਚੜ੍ਹ ਗਿਆ ਤੇ ਮੇਰਾ ਦਿਲ ਟੁੱਟ ਗਿਆ। ਠੰਡ ਤਾਂ ਮੈਨੂੰ ਵੀ ਲੱਗ ਰਹੀ ਸੀ, ਮੈਂ ਪਾਣੀ ਨਾਲ ਭਿੱਜੀ ਹੋਈ ਸੀ, ਪਰ ਉਹਨੂੰ ਮੇਰੀ ਕੋਈ ਪਰਵਾਹ ਨਹੀਂ ਸੀ। ਉਹਨੂੰ ਤਾਂ ਬਸ ਇਹ ਸੀ ਕਿ ਫਟਾਫਟ ਮੈਨੂੰ ਚਾਹ ਨਾਲ ਪਕੌੜੇ ਮਿਲ ਜਾਣ, ਪਰ ਉਹਨੂੰ ਤਾਂ ਮੇਰੀ ਕੋਈ ਵੀ ਪਰਵਾਹ ਨਹੀਂ ਸੀ। ਜੇ ਮੈਨੂੰ ਕਹਿ ਦਿੰਦਾ ਕਿ ਤੂੰ ਭਿੱਜੀ ਹੋਈ ਆ, ਜਾ ਪਹਿਲਾਂ ਜਾ ਕੇ ਕੱਪੜੇ ਬਦਲ ਲੈ, ਕਿਤੇ ਬਿਮਾਰ ਨਾ ਹੋ ਜਾਈਂ, ਪਰ ਉਹ ਤਾਂ ਇੰਨਾ ਲਾਪਰਵਾਹ ਸੀ ਕਿ ਉਹਨੂੰ ਤਾਂ ਸ਼ਾਇਦ ਇੰਨਾ ਵੀ ਪਤਾ ਨਹੀਂ ਹੋਊਗਾ ਕਿ ਮੈਂ ਮੀਂਹ ਵਿੱਚ ਭਿੱਜੀ ਹੋਈ ਖੜ੍ਹੀ ਸੀ ਜਾਂ ਫਿਰ ਸੁੱਕੀ ਹੋਈ ਖੜ੍ਹੀ ਹਾਂ। ਉਹਨੇ ਤਾਂ ਧਿਆਨ ਹੀ ਨਹੀਂ ਦਿੱਤਾ ਹੋਊਗਾ। ਮੈਂ ਗੁੱਸੇ ਵਿੱਚ ਕਿਚਨ ਵਿੱਚ ਆ ਕੇ ਪਕੌੜੇ ਬਣਾਉਣ ਲੱਗ ਗਈ, ਚਾਹ ਵੀ ਬਣਾ ਦਿੱਤੀ। ਸਭ ਕੁਝ ਬਣਾ ਕੇ ਮੈਂ ਟੇਬਲ 'ਤੇ ਰੱਖ ਦਿੱਤਾ। ਜਦੋਂ ਤੱਕ ਮੇਰਾ ਸੱਸ ਸਹੁਰਾ ਤੇ ਗਿੰਦਰ ਆਪਣੇ ਕਮਰੇ ਵਿੱਚੋਂ ਤਾਂ ਮੈਂ ਸਭ ਕੁਝ ਬਣਾ ਦਿੱਤਾ ਸੀ। ਮੈਨੂੰ ਲੱਗਦਾ ਸੀ ਕਿ ਉਹ ਚਾਹ ਪਕੌੜੇ ਖਾ ਪੀ ਕੇ ਮੇਰੀ ਤਾਰੀਫ਼ ਕਰੂਗਾ, ਪਰ ਉਹ ਤਾਂ ਹੈ ਹੀ ਕੁਝ ਇੱਦਾਂ ਦਾ ਸੀ ਕਿ ਉਹਨੂੰ ਤਾਂ ਸ਼ਾਇਦ ਆਪਣੀ ਘਰਵਾਲੀ ਦੀ ਤਾਰੀਫ਼ ਕਰਨ ਦਾ ਪਤਾ ਹੀ ਨਹੀਂ ਸੀ। ਇੱਕ ਦਿਨ ਗਿੰਦਰ ਆਪਣੇ ਆਫਿਸ ਵਿੱਚੋਂ ਜਲਦੀ ਆ ਗਿਆ ਤੇ ਮੈਂ ਤਿਆਰ ਹੋਈ ਪਈ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਕਿਤੇ ਬਾਹਰ ਘੁੰਮਣ ਜਾਵਾਂ। ਨਵਾਂ-ਨਵਾਂ ਵਿਆਹ ਹੋਇਆ ਸੀ। ਮੈਂ ਕਿਹਾ ਕਿ ਗਿੰਦਰ, ਕਿਤੇ ਲੌਂਗ ਡਰਾਈਵ 'ਤੇ ਚੱਲਦੇ ਹਾਂ। ਉਹ ਕਹਿਣ ਲੱਗਾ, ਨਹੀਂ ਯਾਰ, ਅੱਜ ਨਹੀਂ, ਮੈਂ ਆਪਣੇ ਦੋਸਤਾਂ ਦੇ ਨਾਲ ਕਿਤੇ ਜਾ ਰਿਹਾ ਵਾਂ। ਇੱਦਾਂ ਕਰ, ਤੂੰ ਆਪਣੀਆਂ ਸਹੇਲੀਆਂ ਨੂੰ ਫੋਨ ਕਰ ਲਾ ਤੇ ਉਹਨਾਂ ਦੇ ਨਾਲ ਚਲੀ ਜਾ। ਮੈਂ ਕਿਹਾ, ਨਹੀਂ, ਮੈਂ ਤੇਰੇ ਨਾਲ ਹੀ ਜਾਣਾ। ਉਹ ਕਹਿਣ ਲੱਗਿਆ ਕਿ ਦੇਖ ਇੰਦੂ, ਮੈਂ ਆਪਣੇ ਦੋਸਤਾਂ ਨਾਲ ਵਾਅਦਾ ਕੀਤਾ ਹੋਇਆ, ਜੇ ਨਹੀਂ ਗਿਆ ਤਾਂ ਉਹ ਗੁੱਸੇ ਹੋ ਜਾਣਗੇ। ਤੂੰ ਫਿਲਹਾਲ ਆਪਣੀਆਂ ਸਹੇਲੀਆਂ ਦੇ ਨਾਲ ਚਲੀ ਜਾ, ਮੈਂ ਤੈਨੂੰ 2-3 ਦਿਨਾਂ ਬਾਅਦ ਕਿਤੇ ਲੈ ਕੇ ਜਾਊਂਗਾ। ਮੈਂ ਉਹਨੂੰ ਕਿਹਾ ਕਿ ਮੈਂ ਕਿਤੇ ਵੀ ਨਹੀਂ ਜਾਣਾ। ਮੇਰਾ ਦਿਲ ਟੁੱਟ ਗਿਆ ਸੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗ ਪਏ, ਪਰ ਉਸ ਬੰਦੇ ਨੂੰ ਕੋਈ ਪਰਵਾਹ ਨਹੀਂ ਸੀ, ਜਦ ਕਿ ਉਹ ਜਾਣਦਾ ਸੀ ਕਿ ਮੈਂ ਰੋ ਰਹੀ ਹਾਂ ਤੇ ਕਹਿਣ ਲੱਗਾ ਕਿ ਤੁਹਾਡੇ ਔਰਤਾਂ ਕੋਲ ਇਹ ਬੜਾ ਵਧੀਆ ਹਥਿਆਰ ਹੁੰਦਾ ਕਿ ਨਿੱਕੀ ਨਿੱਕੀਆਂ ਗੱਲਾਂ 'ਤੇ ਰੋਣ ਲੱਗ ਜਾਣਾ। ਮੈਂ ਤੈਨੂੰ ਸਮਝਾ ਰਿਹਾ ਨਾ ਕਿ ਤੂੰ ਆਪਣੀਆਂ ਸਹੇਲੀਆਂ ਨਾਲ ਕਿਤੇ ਜਾ। ਮੈਂ ਆਪਣੇ ਦੋਸਤਾਂ ਨਾਲ ਪੱਕਾ ਵਾਅਦਾ ਕੀਤਾ, ਜੇ ਮੈਂ ਨਾ ਗਿਆ ਤਾਂ ਉਹ ਮੇਰਾ ਮਜ਼ਾਕ ਵੀ ਉਡਾਉਣਗੇ ਤੇ ਗੁੱਸੇ ਵੀ ਹੋਰ ਹੋ ਜਾਣਗੇ। ਇਸ ਲਈ ਮੈਂ ਤੈਨੂੰ 2-3 ਦਿਨਾਂ ਬਾਅਦ ਕਿਤੇ ਘੁਮਾਉਣ ਲਈ ਲੈ ਕੇ ਜਾਊਂਗਾ। ਇਹ ਕਹਿ ਕੇ ਉਹ ਕਮਰੇ ਵਿੱਚੋਂ ਬਾਹਰ ਚਲਾ ਗਿਆ। ਮੈਂ ਸੋਚਦੀ ਸੀ ਕਿ ਜੇ ਇਹਦੀ ਥਾਂ 'ਤੇ ਮੇਰਾ ਸਹੁਰਾ ਹੁੰਦਾ ਤਾਂ ਉਹ ਕਦੀ ਵੀ ਮੇਰੀ ਸੱਸ ਦੀਆਂ ਅੱਖਾਂ ਵਿੱਚੋਂ ਹੰਝੂ ਨਾ ਆਉਣ ਦਿੰਦਾ ਤੇ ਕਦੀ ਵੀ ਮੇਰੀ ਸੱਸ ਨੂੰ ਛੱਡ ਕੇ ਆਪਣੇ ਦੋਸਤਾਂ ਨਾਲ ਇੰਨਾ ਪਿਆਰ ਨਾ ਕਰਦਾ। ਕਾਸ਼ ਮੇਰਾ ਵੀ ਵਿਆਹ ਕਿਸੇ ਵੱਡੀ ਉਮਰ ਦੇ ਬੰਦੇ ਨਾਲ ਹੋ ਜਾਂਦਾ, ਘੱਟੋ ਘੱਟ ਉਹਦੇ ਕੋਲ ਆਪਣੇ ਘਰ ਵਾਲੀ ਲਈ ਟਾਈਮ ਤਾਂ ਹੁੰਦਾ। ਮੈਂ ਆਪਣੇ ਸਹੁਰੇ ਤੋਂ ਬਹੁਤ ਹੀ ਇੰਪ੍ਰੈਸ ਹੋਈ ਸੀ, ਕਿਉਂਕਿ ਉਹ ਉੱਦਾਂ ਦਾ ਹੀ ਪਿਆਰ ਕਰਦਾ ਸੀ ਜਿੱਦਾਂ ਦਾ ਪਿਆਰ ਮੈਂ ਆਪਣੇ ਘਰ ਵਾਲੇ ਕੋਲੋਂ ਚਾਹੁੰਦੀ ਸੀ। ਜਦ ਕਿ 2-4 ਦਿਨਾਂ ਬਾਅਦ ਗਿੰਦਰ ਮੈਨੂੰ ਬਾਹਰ ਘੁਮਾਉਣ ਲਈ ਲੈ ਗਿਆ ਸੀ, ਪਰ ਫਿਰ ਵੀ ਉਹ ਇੰਨੇ ਰੋਮਾਂਟਿਕ ਸਫ਼ਰ ਦੇ ਵਿੱਚ ਗੱਡੀ ਚਲਾਉਂਦੇ ਹੋਏ ਆਪਣੇ ਦੋਸਤਾਂ ਦੀਆਂ ਹੀ ਗੱਲਾਂ ਕਰ ਰਿਹਾ ਸੀ। ਵਾਰ-ਵਾਰ ਫੋਨ ਕੱਟਣ 'ਤੇ ਉਹ ਆਪਣੇ ਦੋਸਤਾਂ ਬਾਰੇ ਹੀ ਗੱਲਾਂ ਕਰਦਾ ਰਿਹਾ। ਉਹਨੇ ਮੈਨੂੰ ਵਧੀਆ ਰੈਸਟੋਰੈਂਟ ਵਿੱਚ ਰੋਟੀ ਖਵਾਈ, ਪਰ ਵਾਪਸ ਆਉਂਦੇ ਵੇਲੇ ਉਹ ਆਪਣੇ ਕਾਲਜ ਦੀਆਂ ਹੀ ਗੱਲਾਂ ਕਰਦਾ ਰਿਹਾ ਜਾਂ ਫਿਰ ਆਪਣੇ ਆਫਿਸ ਦੀਆਂ ਗੱਲਾਂ ਸੁਣਾਉਂਦਾ ਰਿਹਾ। ਉਹਨੇ ਇੱਕ ਵਾਰ ਵੀ ਮੇਰੀ ਤਾਰੀਫ਼ ਨਹੀਂ ਕੀਤੀ ਤੇ ਮੈਂ ਅੰਦਰੋਂ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਮੈਂ ਬੜੀ ਉਦਾਸ ਰਹਿਣ ਲੱਗ ਪਈ ਤੇ ਉੱਧਰ ਮੇਰਾ ਸਹੁਰਾ ਮੇਰਾ ਵੀ ਲਿਹਾਜ਼ ਨਹੀਂ ਕਰਦਾ ਸੀ। ਮੇਰੇ ਸਾਹਮਣੇ ਹੀ ਮੇਰੇ ਸੱਸ ਨਾਲ ਪਿਆਰ ਦੀਆਂ ਗੱਲਾਂ ਕਰਦਾ ਤੇ ਉਹਨੂੰ ਆਪਣੇ ਕੋਲ ਕਰਨ ਦੀ ਕੋਸ਼ਿਸ਼ ਕਰਦਾ ਰਹਿੰਦਾ ਤੇ ਆਪਣੇ ਬੀਤੇ ਹੋਏ ਸਮੇਂ ਦੀਆਂ ਗੱਲਾਂ ਸੁਣਾਉਂਦਾ ਰਹਿੰਦਾ। ਸ਼ਾਇਦ ਉਹਨਾਂ ਦੀ ਜ਼ਿੰਦਗੀ ਬੜੇ ਰੋਮਾਂਟਿਕ ਜਿਹੀ ਲੰਘੀ ਸੀ। ਉਹ ਮੇਰੀ ਸੱਸ ਨੂੰ ਕਹਿੰਦਾ ਕਿ ਗੀਤਾ, ਤੇਰਾ ਹੁਸਨ ਇੱਦਾਂ ਹੀ ਰਹੂਗਾ, ਜਿਹਨੂੰ ਦੇਖ ਦੇਖ ਮੇਰਾ ਮਨ ਨਹੀਂ ਭਰਨਾ ਤੇ ਮੈਂ ਇੱਦਾਂ ਹੀ ਤੇਰਾ ਦੀਵਾਨਾ ਬਣ ਕੇ ਰਹੂੰਗਾ, ਭਾਵੇਂ ਮੈਂ ਦਾਦਾ ਹੀ ਕਿਉਂ ਨਾ ਬਣ ਜਾਵਾਂ। ਘਰ ਵਿੱਚ ਮੇਰੇ ਸੱਸ ਸਹੁਰੇ ਤੋਂ ਇਲਾਵਾ ਹੋਰ ਕੋਈ ਵੀ ਨਹੀਂ ਸੀ, ਇਸ ਲਈ ਮੈਨੂੰ ਉਹਨਾਂ ਦੇ ਕੋਲ ਹੀ ਬੈਠਣਾ ਪੈਂਦਾ ਸੀ। ਮੇਰਾ ਸਹੁਰਾ ਮੇਰੀ ਸੱਸ ਨਾਲ ਜਿੱਦਾਂ ਦੀਆਂ ਗੱਲਾਂ ਕਰਦਾ ਸੀ, ਮੇਰੇ ਅੰਦਰ ਵੀ ਅੱਗ ਭਖਣ ਲੱਗ ਜਾਂਦੀ। ਮੇਰਾ ਦਿਲ ਤਰਸ ਗਿਆ ਸੀ ਕਿ ਕੋਈ ਮੇਰੇ ਨਾਲ ਵੀ ਏਦਾਂ ਪਿਆਰ ਦਾ ਇਜ਼ਹਾਰ ਕਰੇ, ਏਦਾਂ ਹੀ ਪਿਆਰ ਕਰੇ ਜਿੱਦਾਂ ਮੇਰਾ ਸਹੁਰਾ ਮੇਰੀ ਸੱਸ ਨਾਲ ਕਰਦਾ ਸੀ। ਮੈਂ ਸੋਚਿਆ ਕਿ ਸ਼ਾਇਦ ਗਿੰਦਰ ਨਾਲ ਗੁੱਸੇ ਰਹਿਣਾ ਸ਼ੁਰੂ ਕਰ ਦੇਵਾਂ ਤਾਂ ਹੀ ਉਹ ਮੇਰੀ ਕਦਰ ਕਰੂਗਾ। ਮੈਂ ਉਹਦੇ ਪਿੱਛੇ-ਪਿੱਛੇ ਰਹਿੰਦੀ ਹਾਂ, ਇਸ ਲਈ ਉਹ ਮੇਰੀ ਕਦਰ ਨਹੀਂ ਕਰਦਾ। ਇੱਕ ਵਾਰ ਗਿੰਦਰ ਮੈਨੂੰ ਕਹਿਣ ਲੱਗਾ ਕਿ ਚੱਲ ਆ ਤੈਨੂੰ ਤੇਰੇ ਪੇਕੇ ਲੈ ਕੇ ਜਾਵਾਂ, ਤੈਨੂੰ ਕਿੰਨੇ ਦਿਨ ਹੋ ਗਏ ਆ, ਤੂੰ ਆਪਣੇ ਪੇਕੇ ਨਹੀਂ ਗਈ। ਤੇ ਮੈਂ ਉਹਨੂੰ ਗੁੱਸੇ ਨਾਲ ਕਿਹਾ ਕਿ ਨਹੀਂ, ਮੈਂ ਆਪ ਹੀ ਡਰਾਈਵਰ ਦੇ ਨਾਲ ਚਲੀ ਜਾਊਂਗੀ, ਮੈਂ ਤੁਹਾਡੇ ਨਾਲ ਨਹੀਂ ਜਾਣਾ। ਮੈਂ ਸੋਚਿਆ ਸੀ ਕਿ ਸ਼ਾਇਦ ਉਹ ਮੈਨੂੰ ਪੁੱਛੇਗਾ ਕਿ ਤੂੰ ਕਿਉਂ ਨਹੀਂ ਮੇਰੇ ਨਾਲ ਜਾਣਾ, ਤੇ ਮੈਂ ਉਹਨੂੰ ਆਪਣੇ ਨਖਰੇ ਦਿਖਾਊਂਗੀ ਤੇ ਉਹ ਮੇਰੇ ਨਾਲ ਵੀ ਉੱਦਾਂ ਦਾ ਹੀ ਵਿਵਹਾਰ ਕਰੂਗਾ। ਇਸ ਲਈ ਮੈਂ ਉਹਦੇ ਨਾਲ ਗੁੱਸੇ ਸੀ, ਸ਼ਾਇਦ ਉਹ ਮੈਨੂੰ ਮਨਾਊਗਾ। ਪਰ ਉਹਨੇ ਤਾਂ ਕਿਹਾ ਕਿ ਚੱਲ ਠੀਕ ਆ, ਜੇ ਤੂੰ ਆਪ ਜਾਣਾ ਚਾਹੁੰਦੀ ਆ ਤਾਂ ਚਲੀ ਜਾ, ਕੋਈ ਗੱਲ ਨਹੀਂ। ਉਹਨੇ ਤਾਂ ਗੱਲ ਹੀ ਖਤਮ ਕਰ ਦਿੱਤੀ ਸੀ। ਮੈਂ ਟੁੱਟੇ ਜਿਹੇ ਦਿਲ ਦੇ ਨਾਲ ਕਮਰੇ ਵਿੱਚ ਬਾਹਰ ਨਿਕਲੀ। ਮੇਰੇ ਸੱਸ ਸਹੁਰੇ ਦਾ ਕਮਰਾ ਖੁੱਲ੍ਹਾ ਹੋਇਆ ਸੀ। ਮੇਰੀ ਸੱਸ ਆਪਣੇ ਵਾਲਾਂ ਵਿੱਚ ਕੰਘੀ ਕਰ ਰਹੀ ਸੀ। ਮੇਰਾ ਸਹੁਰਾ ਮੇਰੀ ਸੱਸ ਦੇ ਕੰਨਾਂ ਵਿੱਚ ਝੁਮਕੇ ਪਾ ਰਿਹਾ ਸੀ। ਮੇਰੀ ਸੱਸ ਬਹੁਤ ਖੁਸ਼ ਹੋ ਰਹੀ ਸੀ ਤੇ ਵਾਰ-ਵਾਰ ਮੇਰੇ ਸਹੁਰੇ ਦੀ ਛੇੜਛਾੜ ਕਰਕੇ ਉਹਦੇ ਹੱਥ ਪਿੱਛੇ ਕਰਦੀ ਸੀ ਕਿ ਤੁਸੀਂ ਕਦੋਂ ਸੁਧਰੋਗੇ, ਤੁਸੀਂ ਆਪਣੀ ਉਮਰ ਨਹੀਂ ਦੇਖਦੇ। ਮੇਰਾ ਸਹੁਰਾ ਕਹਿਣ ਲੱਗਾ ਕਿ ਦਿਲ ਜਵਾਨ ਹੋਣਾ ਚਾਹੀਦਾ, ਉਮਰ ਤਾਂ ਕੁਝ ਵੀ ਨਹੀਂ ਹੁੰਦਾ। ਇੱਕ ਵਾਰ ਮੇਰੇ ਸੱਸ ਸਹੁਰੇ ਨੂੰ ਕਹਿਣ ਲੱਗੀ ਕਿ ਉਹ ਆਪਣੀ ਭੈਣ ਨੂੰ ਮਿਲਣ ਜਾਣਾ ਚਾਹੁੰਦੀ ਆ, 2 ਸਾਲ ਹੋ ਗਏ ਤੇ ਉਹਦੇ ਘਰ ਨਹੀਂ ਗਈ। ਮੇਰਾ ਸਹੁਰਾ ਕਹਿਣ ਲੱਗਾ ਕਿ ਜੇ ਤੂੰ ਉਹਦੇ ਘਰ ਚਲੀ ਗਈ ਤਾਂ ਮੈਂ ਤੇਰੇ ਬਿਨਾਂ ਮਰ ਜਾਊਂਗਾ, ਮੈਂ ਤਾਂ ਤੇਰੀ 2 ਘੰਟੇ ਦੀ ਵੀ ਜੁਦਾਈ ਬਰਦਾਸ਼ਤ ਨਹੀਂ ਕਰ ਸਕਦਾ। ਇਹ ਸੁਣ ਕੇ ਮੇਰੇ ਦਿਲ ਵਿੱਚ ਵੀ ਖੁਆਇਸ਼ ਜਾਗੀ ਕਿ ਕਾਸ਼ ਮੇਰਾ ਵਿਆਹ ਵੀ ਕਿਸੇ ਇੱਦਾਂ ਦੇ ਬੰਦੇ ਨਾਲ ਹੋ ਜਾਂਦਾ ਜਿੱਦਾਂ ਕਿ ਮੇਰਾ ਸਹੁਰਾ। ਮੈਂ ਆਪਣੇ ਆਪ ਨੂੰ ਬੜੀ ਖੁਸ਼ਨਸੀਬ ਸਮਝਣਾ ਸੀ ਕਿ ਮੇਰਾ ਘਰ ਵਾਲਾ ਮੈਨੂੰ ਇੰਨਾ ਪਿਆਰ ਕਰਦਾ ਤੇ ਇੱਧਰ ਮੇਰਾ ਘਰ ਵਾਲਾ ਗਿੰਦਰ ਸੀ ਜਿਹਨੂੰ ਕੋਈ ਵੀ ਮੇਰੀ ਪਰਵਾਹ ਨਹੀਂ ਸੀ। ਉਹ ਮੈਨੂੰ ਕਹਿੰਦਾ ਕਿ ਜਾ ਆਪਣੀਆਂ ਸਹੇਲੀਆਂ ਨਾਲ ਘੁੰਮ ਫਿਰ, ਇੰਜੋਏ ਕਰ। ਮੈਨੂੰ ਵੀ ਆਪਣੇ ਦੋਸਤਾਂ ਨਾਲ ਰਹਿਣਾ ਪਸੰਦ ਆ। ਤੇ ਇੱਧਰ ਮੇਰਾ ਸਹੁਰਾ ਸੀ ਜਿਹੜਾ ਮੇਰੀ ਸੱਸ ਦੇ ਬਗੈਰ 2 ਘੰਟੇ ਵੀ ਰਹਿ ਨਹੀਂ ਸੀ ਸਕਦਾ। ਮੈਂ ਆਪਣੇ ਸਹੁਰੇ ਤੋਂ ਇੰਨੀ ਇੰਪ੍ਰੈਸ ਹੋ ਚੁੱਕੀ ਸੀ ਕਿ ਅੰਦਰ ਹੀ ਅੰਦਰ ਮੈਨੂੰ ਕੁਝ ਚੰਗਾ ਲੱਗਣ ਲੱਗ ਪਿਆ ਸੀ ਕਿ ਮੇਰੀ ਸੱਸ ਨੂੰ ਛੱਡ ਕੇ ਉਹ ਮੇਰੀ ਤਾਰੀਫ ਕਰਨ ਲੱਗ ਜਾਵੇ। ਜਿੱਦਾਂ ਪਿਆਰ ਦਾ ਇਜ਼ਹਾਰ ਉਹ ਮੇਰੀ ਸੱਸ ਨਾਲ ਕਰਦਾ, ਉਹਨਾਂ ਸ਼ਬਦਾਂ ਵਿੱਚ ਹੀ ਉਹ ਮੇਰੇ ਕੰਨਾਂ ਵਿੱਚ ਆਪਣੇ ਪਿਆਰ ਦਾ ਇਜ਼ਹਾਰ ਕਰੇ ਤੇ ਮੇਰੇ ਅੱਗੇ ਪਿੱਛੇ ਤੁਰਿਆ ਫਿਰੇ। ਉਹਦਾ ਹਰ ਕੰਮ ਮੈਂ ਆਪਣੇ ਹੱਥਾਂ ਨਾਲ ਕਰਨ ਲੱਗੀ, ਜਦ ਕਿ ਇਹ ਕੰਮ ਮੇਰੀ ਸੱਸ ਕਰਦੀ ਸੀ। ਉਹ ਲੌਬੀ ਵਿੱਚ ਬੈਠਦੇ ਤਾਂ ਮੈਂ ਫਟਾਫਟ ਲਿਆ ਕੇ ਉਹਨਾਂ ਦੇ ਮੂਹਰੇ ਚਾਹ ਰੱਖ ਦਿੰਦੀ। ਉਹ ਮੇਰੇ ਕੋਲੋਂ ਚਾਹ ਦਾ ਕੱਪ ਲੈ ਕੇ ਬੜਾ ਹੈਰਾਨ ਹੋਇਆ ਤੇ ਕਹਿਣ ਲੱਗਾ ਕਿ ਗੀਤਾ ਕਿੱਥੇ ਗਈ ਹੈ? ਮੈਂ ਕਿਹਾ ਮੰਮੀ ਨੂੰ ਛੁੱਟੀ ਵੀ ਦੇ ਦਿਆ ਕਰੋ।
ਕਦੋਂ ਤੱਕ ਤੁਹਾਡੀ ਸੇਵਾ ਕਰਦੀ ਰਹੂਗੀ? ਹੁਣ ਮੈਨੂੰ ਵੀ ਸੇਵਾ ਕਰਨ ਦਾ ਮੌਕਾ ਦੇ ਦਿਓ। ਇਹ ਗੱਲ ਸੁਣ ਕੇ ਹੱਸਣ ਲੱਗ ਪਿਆ ਤੇ ਕਹਿਣ ਲੱਗਾ, ਹਾਂ, ਇਹ ਸਭ ਕੁਝ ਤਾਂ ਤੂੰ ਠੀਕ ਕਹਿੰਦੀ ਆ, ਪਰ ਗੱਲ ਇਹ ਆ ਕਿ ਮੈਨੂੰ ਉਹਦੇ ਹੱਥਾਂ ਦੀ ਹੀ ਚਾਹ ਚੰਗੀ ਲੱਗਦੀ ਆ ਤੇ ਮੈਨੂੰ ਆਦਤ ਵੀ ਪਈ ਹੋਈ ਆ। ਮੈਂ ਕਿਹਾ, ਮੈਂ ਵੀ ਬਹੁਤ ਵਧੀਆ ਚਾਹ ਬਣਾ ਕੇ ਲਿਆਈ ਆ, ਤੁਸੀਂ ਪੀ ਕੇ ਤਾਂ ਦੇਖੋ। ਮੇਰੇ ਸਹੁਰੇ ਨੇ ਚਾਹ ਤਾਂ ਪੀ ਲਈ ਤੇ ਕਹਿੰਦਾ, ਪਰ ਤੇਰੀ ਮੰਮੀ ਦੇ ਹੱਥਾਂ ਵਾਲਾ ਜਾਦੂ ਹੀ ਤੇਰੀ ਚਾਹ ਵਿੱਚ ਆ। ਤੂੰ ਬਹੁਤ ਵਧੀਆ ਚਾਹ ਬਣਾਈ ਆ। ਜੇ ਤੇਰੀ ਥਾਂ ਤੇ ਤੇਰੀ ਸੱਸ ਹੁੰਦੀ ਤਾਂ ਮੈਂ ਉਹਦੇ ਹੱਥ ਚੁੰਮ ਲੈਣੇ ਸੀ। ਇਹ ਕਹਿ ਕੇ ਉਹ ਚਾਹ ਦਾ ਕੱਪ ਆਪਣੇ ਬੁੱਲ੍ਹਾਂ ਨੂੰ ਲਾਉਣ ਲੱਗਾ ਤੇ ਮੈਂ ਹੱਥਾਂ ਨੂੰ ਦੇਖਣ ਲੱਗ ਪਈ, ਜਿਨ੍ਹਾਂ ਨੂੰ ਅੱਜ ਤੱਕ ਮੇਰੇ ਘਰ ਵਾਲੇ ਨੇ ਫੜ ਕੇ ਆਪਣੇ ਬੁੱਲ੍ਹਾਂ ਤੱਕ ਲਾਇਆ ਨਹੀਂ ਸੀ, ਕਦੀ ਤਾਰੀਫ ਵੀ ਨਹੀਂ ਕੀਤੀ ਸੀ। ਜਦੋਂ ਮੇਰੀ ਸੱਸ ਕਮਰੇ ਵਿੱਚੋਂ ਬਾਹਰ ਆਈ ਤੇ ਮੇਰੇ ਸਹੁਰੇ ਨੂੰ ਚਾਹ ਪੀਂਦੇ ਦੇਖ ਕੇ ਕਹਿਣ ਲੱਗੀ ਕਿ ਸ਼ੁਕਰ ਆ ਅੱਜ ਤੁਸੀਂ ਆਪਣੀ ਨੂੰਹ ਦੇ ਹੱਥੋਂ ਚਾਹ ਪੀ ਲਈ, ਨਹੀਂ ਤਾਂ ਮੈਂ ਇਹੀ ਸੋਚਦੀ ਸੀ ਕਿ ਬਾਹਰ ਆਵਾਂ ਤੇ ਤੁਹਾਡੇ ਲਈ ਚਾਹ ਬਣਾ ਦੇਵਾਂ। ਉਹਦੇ ਚਿਹਰੇ ਤੋਂ ਲੱਗ ਰਿਹਾ ਸੀ ਕਿ ਜਿੱਦਾਂ ਬਹੁਤ ਥੱਕੀ ਹੋਈ ਆ। ਮੇਰਾ ਸਹੁਰਾ ਮੇਰੀ ਸੱਸ ਨੂੰ ਕਹਿੰਦਾ, ਇਹ ਨਾ ਸਮਝੀਂ ਕਿ ਤੇਰੀ ਛੁੱਟੀ ਹੋ ਗਈ ਆ, ਅੱਜ ਤਾਂ ਇਹਨੇ ਚਾਹ ਬਣਾ ਕੇ ਲੈ ਆਂਦੀ ਆ, ਅੱਗੇ ਤੋਂ ਤੂੰ ਹੀ ਮੈਨੂੰ ਚਾਹ ਬਣਾ ਕੇ ਦੇਵੇਂਗੀ। ਜਿਹੜਾ ਮਜ਼ਾ ਤੇਰੇ ਹੱਥਾਂ ਵਿੱਚ ਆ ਉਹ ਕਿਸੇ ਹੋਰ ਦੇ ਹੱਥਾਂ ਵਿੱਚ ਕਿੱਥੋਂ ਆ। ਜਦੋਂ ਵੀ ਮੇਰਾ ਸਹੁਰਾ ਘਰ ਆਉਂਦਾ ਤੇ ਮੈਂ ਭੱਜੀ ਭੱਜੀ ਉਹਦੇ ਕੋਲ ਚਲੀ ਜਾਂਦੀ, ਉਹਨਾਂ ਦੇ ਹੱਥਾਂ ਵਿੱਚੋਂ ਸਮਾਨ ਫੜ ਲੈਂਦੀ, ਕਿਉਂਕਿ ਘਰ ਦਾ ਰਾਸ਼ਨ ਲੈਣ ਲਈ ਉਹੀ ਜਾਂਦੇ ਸੀ। ਮੈਂ ਫਟਾਫਟ ਉਹਨਾਂ ਲਈ ਪਾਣੀ ਦਾ ਗਲਾਸ ਲੈ ਕੇ ਜਾਂਦੀ। ਜਦੋਂ ਮੇਰੇ ਹੱਥਾਂ ਵਿੱਚੋਂ ਗਲਾਸ ਫੜ ਲੈਂਦਾ ਤਾਂ ਫਟਾਫਟ ਮੇਰੀ ਸੱਸ ਨੂੰ ਆਵਾਜ਼ਾਂ ਮਾਰਨ ਲੱਗ ਜਾਂਦਾ ਕਿ ਗੀਤਾ, ਤੂੰ ਇਸ ਬੱਚੀ ਦੇ ਸਿਰ ਤੇ ਸਾਰੀਆਂ ਜ਼ਿੰਮੇਵਾਰੀਆਂ ਪਾਈਆਂ ਹੋਈਆਂ ਤੇ ਉਹਨੂੰ ਮੈਂ ਕਿੰਨੀ ਵਾਰ ਕਿਹਾ ਕਿ ਜਦੋਂ ਮੈਂ ਬਾਹਰੋਂ ਆਵਾਂ ਤਾਂ ਸਭ ਤੋਂ ਪਹਿਲਾਂ ਤੂੰ ਮੈਨੂੰ ਆਪਣਾ ਮੂੰਹ ਦਿਖਾਇਆ ਕਰ, ਜਦ ਕਿ ਤੇਰੀ ਸੱਸ ਤਾਂ ਕਮਰੇ ਵਿੱਚ ਹੀ ਬੈਠੀ ਰਹਿੰਦੀ ਆ, ਕਿਉਂਕਿ ਅੱਜ ਕੱਲ੍ਹ ਉਹਨੂੰ ਸ਼ਾਮ ਨੂੰ ਥੋੜ੍ਹਾ ਥੋੜ੍ਹਾ ਬੁਖਾਰ ਹੋ ਜਾਂਦਾ ਸੀ। ਮੈਂ ਕਿਹਾ ਕਿ ਪਾਪਾ ਜੀ, ਤੁਸੀਂ ਕਿਉਂ ਮੰਮੀ ਦੇ ਪਿੱਛੇ ਪਏ ਰਹਿੰਦੇ ਹੋ, ਮੈਂ ਹੈਗੀ ਆ ਨਾ, ਉਹਨਾਂ ਨੂੰ ਆਰਾਮ ਕਰਨ ਦਿਓ। ਤਾਂ ਉਹ ਕਹਿਣ ਲੱਗਾ ਕਿ ਉਹ ਕਰ ਲਵੇ ਆਰਾਮ, ਵੈਸੇ ਵੀ ਤੂੰ ਹੀ ਸਾਰਾ ਘਰ ਦਾ ਕੰਮ ਕਰਦੀ ਹੈ ਤੇ ਤੂੰ ਹੀ ਸਾਰੇ ਘਰ ਨੂੰ ਸੰਭਾਲ ਰੱਖਿਆ ਹੋਇਆ, ਬਸ ਉਹ ਮੈਨੂੰ ਹੀ ਸੰਭਾਲ ਲਵੇ, ਪਰ ਇਹਦੇ ਤਾਂ ਨਖਰੇ ਹੀ ਬਹੁਤ ਆ। ਮੇਰੀ ਸੱਸ ਕਹਿਣ ਲੱਗੀ ਕਿ ਤੁਹਾਨੂੰ ਸਾਂਭਣਾ ਮੇਰੇ ਲਈ ਬਹੁਤ ਔਖਾ। ਬਸ ਸੱਸ ਦੀ ਸੁਣ ਕੇ ਮੇਰਾ ਸਹੁਰਾ ਇੱਦਾਂ ਦੀਆਂ ਗੱਲਾਂ ਕਹਿਣ ਲੱਗਾ ਕਿ ਮੈਨੂੰ ਸ਼ਰਮ ਆਉਣ ਲੱਗ ਪਈ। ਮੇਰੇ ਦਿਲ ਵਿੱਚ ਇਹੀ ਖੁਆਇਸ਼ ਜਾਗੀ ਕਿ ਮੈਨੂੰ ਕੋਈ ਇੱਦਾਂ ਦੀਆਂ ਗੱਲਾਂ ਕਿਉਂ ਨਹੀਂ ਕਹਿੰਦਾ। ਮੇਰੇ ਜਜ਼ਬਾਤ ਮੇਰੇ ਵੱਸ ਤੋਂ ਬਾਹਰ ਹੋਣ ਲੱਗ ਪਏ। ਮੈਂ ਸਾਰੀ ਰਾਤ ਆਪਣੇ ਸਹੁਰੇ ਬਾਰੇ ਸੋਚਦੀ ਰਹੀ। ਉਹਦੀਆਂ ਗੱਲਾਂ ਨੂੰ ਯਾਦ ਕਰਕੇ ਆਪਣੇ ਦਿਲ ਨੂੰ ਟਿਕਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ ਕਿ ਮੇਰੀ ਸੱਸ ਦੀ ਕਿਸਮਤ ਕਿੰਨੀ ਚੰਗੀ ਆ, ਸ਼ਾਇਦ ਮੈਂ ਬਦਨਸੀਬ ਆ। ਮੇਰੇ ਘਰ ਵਾਲਾ ਅਲੱਗ ਜਿਹਾ ਹੀ ਬੰਦਾ ਸੀ। ਉਹਨੂੰ ਆਪਣੀ ਘਰਵਾਲੀ ਬਸ ਕੁਝ ਟਾਈਮ ਲਈ ਹੀ ਚੰਗੀ ਲੱਗਦੀ ਸੀ, ਫਿਰ ਤਾਂ ਇੱਦਾਂ ਦਾ ਹੀ ਵਿਵਹਾਰ ਕਰਦਾ ਸੀ ਜਿੱਦਾਂ ਨਾਲ ਮੇਰਾ ਕੋਈ ਸਬੰਧ ਹੀ ਨਾ ਹੋਵੇ ਤੇ ਕਹਿ ਦਿੰਦਾ ਕਿ ਤੂੰ ਆਪਣੀ ਜ਼ਿੰਦਗੀ ਜੀ ਤੇ ਮੈਨੂੰ ਆਪਣੀ ਜ਼ਿੰਦਗੀ ਜਿਉਣ ਦੇ। ਕੀ ਇਹ ਹੁੰਦਾ ਵਿਆਹ? ਇੱਕ ਦਿਨ ਮੈਂ ਆਪਣੇ ਕਮਰੇ ਵਿੱਚ ਬੈਠੀ ਹੋਈ ਸੀ ਤੇ ਮੈਨੂੰ ਕਿਸੇ ਦੇ ਰੋਣ ਦੀ ਆਵਾਜ਼ ਆਈ। ਮੈਂ ਬੜੀ ਹੈਰਾਨ ਹੋਈ ਕਿ ਇੱਦਾਂ ਕੌਣ ਰੋਂਦਾ। ਜਦੋਂ ਮੈਂ ਕਮਰੇ ਵਿੱਚੋਂ ਬਾਹਰ ਆਈ ਤਾਂ ਮੇਰੀ ਸੱਸ ਫੋਨ ਤੇ ਕਿਸੇ ਨਾਲ ਗੱਲਾਂ ਕਰਦੀ ਹੋਈ ਸੀ ਤੇ ਰੋਂਦੀ ਪਈ ਸੀ ਤੇ ਕਹਿਣ ਲੱਗੀ ਕਿ ਨਿਰਮਲ, ਮੈਂ ਤਰਸ ਗਈ ਹਾਂ ਤੈਨੂੰ ਦੇਖਣ ਲਈ। ਮੈਂ ਜਾਣਦੀ ਹਾਂ ਕਿ ਤੇਰੇ ਘਰ ਵਾਲੇ ਦੀ ਮੇਰੇ ਘਰ ਵਾਲੇ ਨਾਲ ਲੜਾਈ ਹੋਈ ਆ, ਇਸ ਲਈ ਉਹ ਤੈਨੂੰ ਕਦੀ ਵੀ ਮੇਰੇ ਘਰ ਨਹੀਂ ਆਉਣ ਦੇਊਗਾ, ਜਦ ਕਿ ਮੇਰਾ ਘਰ ਵਾਲਾ ਬਹੁਤ ਚੰਗਾ, ਉਹਨੂੰ ਕੋਈ ਇਤਰਾਜ਼ ਨਹੀਂ ਕਿ ਮੈਂ ਤੈਨੂੰ ਮਿਲਣ ਲਈ ਆਵਾਂ, ਪਰ ਉਹ ਮੇਰੇ ਬਿਨਾਂ ਨਹੀਂ ਰਹਿ ਸਕਦਾ। ਉਹ ਕਹਿੰਦਾ ਕਿ ਮੈਨੂੰ ਤੇਰੀ ਭੈਣ ਦੇ ਘਰ ਜਾਣ ਤੋਂ ਕੋਈ ਪ੍ਰੋਬਲਮ ਨਹੀਂ ਆ, ਪਰ ਜਿਹੜੇ ਜੀਜੇ ਨੇ ਮੈਨੂੰ ਬਰਦਾਸ਼ਤ ਨਹੀਂ ਕਰਨਾ, ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ। ਤੂੰ 4 ਘੰਟੇ ਲਈ ਜਾਵੇਂਗੀ ਤਾਂ ਮੈਂ ਇੱਥੇ ਮਰਨ ਵਾਲਾ ਹੋ ਜਾਊਂਗਾ। ਤੂੰ ਦੱਸ ਮੈਂ ਕੀ ਕਰਾਂ, ਮੇਰਾ ਦਿਲ ਬਹੁਤ ਤਰਸਿਆ ਪਿਆ ਤੇਰਾ ਮੂੰਹ ਦੇਖਣ ਲਈ ਹੀ। ਮੈਨੂੰ ਪਤਾ ਕਿ ਤੂੰ ਵੀ ਬਿਮਾਰ ਹੋਈ ਆ, ਪਰ ਤੈਨੂੰ ਨਹੀਂ ਪਤਾ ਕਿ ਮੈਂ ਕਿੰਨੀ ਪਰੇਸ਼ਾਨ ਆ। ਮੇਰੀ ਸੱਸ ਆਪਣੀ ਭੈਣ ਨਾਲ ਗੱਲਾਂ ਕਰਕੇ ਰੋ ਰਹੀ ਸੀ। ਮੈਨੂੰ ਦੇਖ ਕੇ ਉਹਨੇ ਫੋਨ ਕੱਟ ਦਿੱਤਾ। ਮੈਂ ਉਹਦੇ ਕੋਲ ਜਾ ਕੇ ਬੈਠ ਗਈ। ਮੈਂ ਕਿਹਾ ਕਿ ਪਾਪਾ ਜੀ ਕਿੱਥੇ ਆ? ਤਾਂ ਉਹ ਕਹਿਣ ਲੱਗੀ ਕਿ ਉਹ ਆਪਣੇ ਕਮਰੇ ਵਿੱਚ ਹੀ ਆ। ਮੈਂ ਕਿਹਾ ਕਿ ਕੀ ਗੱਲ ਹੋਈ, ਤੁਸੀਂ ਰੋ ਕਿਉਂ ਰਹੇ ਹੋ? ਤਾਂ ਉਹ ਕਹਿਣ ਲੱਗੀ ਕਿ ਧੀਏ, ਮੈਂ ਤੇਰੇ ਕੋਲੋਂ ਕੀ ਲੁਕਾਉਣਾ, ਮੇਰੀ ਭੈਣ ਬਹੁਤ ਬਿਮਾਰ ਆ ਤੇ ਮੇਰਾ ਦਿਲ ਕਰਦਾ ਕਿ ਮੈਂ ਫਟਾਫਟ ਜਾ ਕੇ ਉਹਨੂੰ ਮਿਲ ਲਵਾਂ ਤੇ ਉਹਦਾ ਘਰ ਵਾਲਾ ਤੇਰੇ ਸਹੁਰੇ ਨਾਲ ਨਾਰਾਜ਼ ਆ, ਇਸ ਲਈ ਉਹਦਾ ਘਰ ਵਾਲਾ ਤੇਰੇ ਸਹੁਰੇ ਨੂੰ ਆਪਣੇ ਘਰ ਆਉਣ ਨਹੀਂ ਦਿੰਦਾ। ਮੇਰੀ ਸੱਸ ਮੈਨੂੰ ਕਹਿੰਦੀ ਕਿ ਤੂੰ ਤਾਂ ਜਾਣਦੀ ਆ ਨਾ ਤੇਰੇ ਪਾਪਾ ਦੀ ਮਜਾਜ ਕਿੱਦਾਂ ਦੀ ਆ। ਮੈਂ ਹੱਸਣ ਲੱਗ ਪਈ। ਮੈਂ ਕਿਹਾ ਕਿ ਤੁਸੀਂ ਤਾਂ ਬਹੁਤ ਖੁਸ਼ਨਸੀਬ ਹੋ, ਪਾਪਾ ਵਰਗਾ ਘਰ ਵਾਲਾ ਮਿਲਿਆ।
ਤੁਹਾਨੂੰ
ਉਹ ਕਹਿਣ ਲੱਗੀ, ਖੁਸ਼ਨਸੀਬ? ਇਹ ਕਹਿ ਕੇ ਉਹਦੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗ ਪਏ ਤੇ ਕਹਿਣ ਲੱਗੀ, ਖੁਸ਼ਨਸੀਬ ਮੈਂ ਨਹੀਂ ਸਗੋਂ ਤੂੰ ਆ। ਮੈਂ ਤੈਨੂੰ ਹਮੇਸ਼ਾ ਖੁਸ਼ ਹੀ ਦੇਖਦੀ ਆ ਕਿ ਤੈਨੂੰ ਤਾਂ ਗਿੰਦਰ ਆਪਣੇ ਪਿਓ ਵਰਗਾ ਨਹੀਂ ਮਿਲਿਆ। ਮੈਂ ਬੜੀ ਹੈਰਾਨੀ ਨਾਲ ਆਪਣੀ ਸੱਸ ਵੱਲ ਦੇਖਿਆ ਤੇ ਉਹ ਕਹਿਣ ਲੱਗੀ ਕਿ ਦੇਖ ਤੂੰ ਕਿੰਨੀ ਆਜ਼ਾਦੀ ਨਾਲ ਆਪਣੇ ਪੇਕੇ ਜਾਂਦੀ ਐ ਤੇ 2-4 ਦਿਨ ਰਹਿ ਕੇ ਵੀ ਆਉਂਦੀ ਆਂ, ਆਪਣੀਆਂ ਭੈਣਾਂ ਨੂੰ ਵੀ ਮਿਲਣ ਜਾਂਦੀ ਆਂ, ਆਪਣੀਆਂ ਸਹੇਲੀਆਂ ਦੇ ਨਾਲ ਬਾਜ਼ਾਰ ਚਲੀ ਜਾਂਦੀ ਆਂ ਤੇ ਆਪਣੀ ਮਰਜ਼ੀ ਨਾਲ ਘੁੰਮਦੀ ਫਿਰਦੀ ਆਂ। ਤੈਨੂੰ ਆਉਣ ਜਾਣ ਦੀ ਪੂਰੀ ਆਜ਼ਾਦੀ ਆ। ਜਦੋਂ ਮੇਰਾ ਵਿਆਹ ਹੋਇਆ ਸੀ ਤਾਂ ਮੈਂ ਪਿਆਰ ਦੇ ਨਾਮ ਤੇ ਬਹੁਤ ਵੱਡੀ ਸਜ਼ਾ ਝੱਲ ਰਹੀ ਸੀ। ਇਹ ਤਾਂ ਗੱਲ ਸਹੀ ਆ ਕਿ ਚੱਲ ਹਰ ਇੱਕ ਔਰਤ ਪਿਆਰ ਮੰਗਦੀ ਆ, ਪਰ ਪਿਆਰ ਇਸ ਹੱਦ ਤੱਕ ਹੀ ਚੰਗਾ ਲੱਗਦਾ, ਜਦੋਂ ਹੱਦ ਤੋਂ ਵੱਧ ਜਾਵੇ ਤਾਂ ਸਾਹ ਲੈਣਾ ਵੀ ਔਖਾ ਹੋ ਜਾਂਦਾ। ਤੇਰੇ ਸਹੁਰੇ ਨੇ ਵੀ ਮੇਰੇ ਨਾਲ ਇੰਨਾ ਪਿਆਰ ਕੀਤਾ ਕਿ ਹੁਣ ਮੇਰਾ ਸਾਹ ਘੁੱਟਣ ਲੱਗ ਪਿਆ। ਉਮਰ ਦੇ ਨਾਲ ਨਾਲ ਔਰਤ ਦਾ ਮਿਜਾਜ ਵੀ ਬਦਲਣ ਲੱਗ ਜਾਂਦਾ, ਪਿਆਰ ਦੇ ਵਿੱਚ ਵੀ ਕਮੀ ਆਉਣ ਲੱਗ ਜਾਂਦੀ ਆ, ਬੰਦੇ ਵੀ ਬਦਲ ਜਾਂਦੇ ਆ, ਪਰ ਤੇਰਾ ਸਹੁਰਾ ਨਹੀਂ ਬਦਲਿਆ। ਮੇਰਾ ਦਿਲ ਕਰਦਾ ਕਿ ਮੈਂ ਆਜ਼ਾਦੀ ਨਾਲ ਆਪਣੇ ਪੇਕੇ ਜਾਵਾਂ, ਆਪਣੀ ਭੈਣ ਭਰਾਵਾਂ ਨੂੰ ਮਿਲਾਂ, ਪਰ ਤੇਰਾ ਸਹੁਰਾ ਮੈਨੂੰ ਆਪਣੇ ਤੋਂ ਇਲਾਵਾ ਕਿਸੇ ਦੇ ਨਾਲ ਬਰਦਾਸ਼ਤ ਨਹੀਂ ਕਰਦਾ। ਮੈਂ ਜਿੱਥੇ ਜਾਣਾ ਚਾਹੁੰਦੀ ਹਾਂ ਉੱਥੇ ਉਹ ਮੇਰੇ ਨਾਲ ਹੀ ਜਾਂਦਾ ਤੇ ਮੈਂ ਉਹਦੇ ਬਗੈਰ ਕਿਤੇ ਵੀ ਨਹੀਂ ਜਾ ਸਕਦੀ। ਇਹ ਕਹਿ ਕੇ ਮੇਰੀ ਸੱਸ ਉੱਚੀ ਉੱਚੀ ਰੋਣ ਲੱਗ ਪਈ।
ਕਿਉਂਕਿ ਤੂੰ ਨਹੀਂ ਜਾਣਦੀ ਜ਼ਿੰਦਗੀ ਕਿੰਨੀ ਤਕਲੀਫ ਵਿੱਚੋਂ ਗੁਜ਼ਰੀ ਆ। ਇਹ ਪਿਆਰ ਨਹੀਂ ਹੁੰਦਾ, ਇਹ ਬੰਨ੍ਹ ਕੇ ਰੱਖਣ ਵਾਲੀ ਗੱਲ ਹੁੰਦੀ ਆ। ਫਿਰ ਮੈਂ ਆਪਣੀ ਮਰਜ਼ੀ ਨਾਲ ਕੁਝ ਖਾ ਪੀ ਵੀ ਨਹੀਂ ਸਕਦੀ। ਤੇਰਾ ਸਹੁਰਾ ਕਹਿੰਦਾ ਇਹ ਨਾ ਖਾ ਕਿਉਂਕਿ ਇਹ ਮੈਨੂੰ ਪਸੰਦ ਨਹੀਂ ਆ, ਜਾਂ ਫਿਰ ਕਹਿੰਦਾ ਕਿ ਇਹ ਤੇਰੀ ਸਿਹਤ ਲਈ ਸਹੀ ਨਹੀਂ ਆ, ਤੂੰ ਖਾ ਕੇ ਬਿਮਾਰ ਹੋ ਜਾਊਂਗੀ। ਮੈਂ ਆਪਣੀ ਮਰਜ਼ੀ ਨਾਲ ਮੀਂਹ ਵਿੱਚ ਨਹਾ ਵੀ ਨਹੀਂ ਸਕਦੀ, ਕਹਿੰਦੇ ਆ ਕਿ ਬਿਮਾਰ ਹੋ ਜਾਵੇਂਗੀ। ਤੇ ਮੈਂ ਆਪਣੀ ਮਰਜ਼ੀ ਨਾਲ ਮੈਂ ਕੋਈ ਕੱਪੜਾ ਵੀ ਨਹੀਂ ਪਾ ਸਕਦੀ, ਉਹ ਵੀ ਕਹਿ ਦਿੰਦੇ ਆ ਕਿ ਮੈਨੂੰ ਇਹ ਪਸੰਦ ਨਹੀਂ। ਮੈਂ ਤਾਂ ਆਪਣੀ ਮਰਜ਼ੀ ਨਾਲ ਸਾਹ ਵੀ ਨਹੀਂ ਲੈ ਸਕਦੀ। ਕੀ ਇਹ ਹੁੰਦਾ ਪਿਆਰ? ਮੈਂ ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਬੜੀ ਹੈਰਾਨ ਹੋਈ ਕਿ ਜਿਸ ਜ਼ਿੰਦਗੀ ਦੇ ਲਈ ਮੈਂ ਖੁਆਇਸ਼ ਕਰਦੀ ਸੀ, ਉਹ ਤਾਂ ਬਹੁਤ ਹੀ ਤਕਲੀਫ ਭਰੀ। ਸ਼ੁਕਰ ਆ ਕਿ ਗਿੰਦਰ ਇੱਦਾਂ ਦਾ ਨਹੀਂ। ਮੈਂ ਆਪਣੇ ਘਰ ਵਾਲੇ ਦੀ ਕਦਰ ਕਰਨ ਲੱਗ ਪਈ, ਕਿਉਂਕਿ ਉਹ ਕਹਿੰਦਾ ਸੀ ਕਿ ਹਰ ਇਨਸਾਨ ਨੂੰ ਆਪਣਾ ਹੱਕ ਮਿਲਣਾ ਚਾਹੀਦਾ। ਠੀਕ ਆ ਕਿ ਅਸੀਂ ਹਸਬੈਂਡ ਵਾਈਫ ਸੀ, ਪਰ ਇਹਦਾ ਮਤਲਬ ਇਹ ਨਹੀਂ ਸੀ ਕਿ ਅਸੀਂ ਇੱਕ ਦੂਜੇ 'ਤੇ ਹਰ ਵੇਲੇ ਪਾਬੰਦੀਆਂ ਹੀ ਲਾਉਂਦੇ ਰਹੀਏ ਤੇ ਹਰ ਵਕਤ ਇੱਕ ਦੂਜੇ ਦੇ ਉੱਤੇ ਚੜ੍ਹੇ ਰਹੀਏ। ਸ਼ਾਇਦ ਮੈਂ ਗਿੰਦਰ ਦੇ ਪਿਆਰ ਨੂੰ ਸਮਝ ਹੀ ਨਹੀਂ ਸਕੀ। ਉਹਦੇ ਪਿਆਰ ਦੇ ਚੋਲ ਮੋਲ ਕਦੀ ਮੈਨੂੰ ਨਜ਼ਰ ਹੀ ਨਹੀਂ ਆਏ, ਪਰ ਉਹ ਮੈਨੂੰ ਪੂਰੀ ਆਜ਼ਾਦੀ ਦੇਣਾ ਚਾਹੁੰਦਾ ਸੀ ਤੇ ਮੇਰੀ ਸੱਸ ਮੇਰੇ ਸਹੁਰੇ ਦੇ ਹੁਕਮਾਂ ਅਨੁਸਾਰ ਹੀ ਜਿਉਂਦੀ ਸੀ। ਮੈਂ ਰੱਬ ਦਾ ਸ਼ੁਕਰ ਕਰਦੀ ਹਾਂ ਕਿ ਮੈਨੂੰ ਇਹੋ ਜਿਹਾ ਘਰ ਵਾਲਾ ਨਹੀਂ ਮਿਲਿਆ। ਮੈਂ ਆਪਣੇ ਘਰ ਵਾਲੇ ਨਾਲ ਹੱਦੋਂ ਵੱਧ ਪਿਆਰ ਕਰਨ ਲੱਗ ਪਈ। ਹੌਲੀ-ਹੌਲੀ ਮੈਨੂੰ ਅਹਿਸਾਸ ਹੋਇਆ ਕਿ ਮੇਰਾ ਘਰ ਵਾਲਾ ਮੈਨੂੰ ਕਿੰਨਾ ਪਿਆਰ ਕਰਦਾ। ਉਹਦਾ ਪਿਆਰ ਇੱਕ ਹੌਲੀ-ਹੌਲੀ ਵਹਿੰਦੀ ਨਦੀ ਦੀ ਤਰ੍ਹਾਂ ਸੀ ਤੇ ਉਹਦੀਆਂ ਨਜ਼ਰਾਂ ਵਿੱਚ ਮੇਰੇ ਲਈ ਬਹੁਤ ਫਿਕਰ ਸੀ, ਪਰ ਉਹ ਕਦੀ ਵੀ ਦਿਖਾਉਂਦਾ ਨਹੀਂ ਸੀ। ਮੇਰੀ ਹਰ ਗੱਲ ਦਾ ਧਿਆਨ ਰੱਖਦਾ ਸੀ। ਜਦੋਂ ਮੈਂ ਸੁੱਤੀ ਹੁੰਦੀ ਸੀ ਤਾਂ ਉਹ ਮੈਨੂੰ ਬੜੇ ਪਿਆਰ ਨਾਲ ਦੇਖਦਾ ਸੀ। ਮੇਰੇ ਮੱਥੇ 'ਤੇ ਪਿਆਰ ਦੀ ਮੋਹਰ ਲਾਈ ਹੋਈ ਸੀ। ਗਿੰਦਰ ਦੀ ਚੁੱਪ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਇੱਕ ਦਿਨ ਅਸੀਂ ਰਾਤ ਨੂੰ ਆਪਣੇ ਕਮਰੇ ਵਿੱਚ ਲੰਮੇ ਪਏ ਹੋਏ ਸੀ ਤੇ ਉਹਨੇ ਮੈਨੂੰ ਹੱਸਦੇ ਹੋਏ ਪੁੱਛਿਆ ਕਿ ਕੀ ਗੱਲ ਇੰਦੂ, ਤੈਨੂੰ ਨੀਂਦ ਨਹੀਂ ਆ ਰਹੀ? ਤੇ ਮੈਂ ਨਾਂਹ ਵਿੱਚ ਸਿਰ ਹਿਲਾ ਦਿੱਤਾ। ਉਹਨੇ ਮੈਨੂੰ ਪਿਆਰ ਨਾਲ ਆਪਣੇ ਨਾਲ ਲਾਇਆ ਤੇ ਮੇਰਾ ਸਿਰ ਪਲੂਸਣ ਲੱਗ ਪਿਆ। ਮੈਂ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਇਹੀ ਸੋਚਦੀ ਸੋਚਦੀ ਸੌਂ ਗਈ ਕਿ ਮੈਂ ਬਹੁਤ ਖੁਸ਼ ਨਸੀਬ ਹਾਂ। ਹਾਂਜੀ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਤਾਂ ਕਿ ਆਉਣ ਵਾਲੀ ਨਵੀਂ ਕਹਾਣੀ ਸਭ ਤੋਂ ਪਹਿਲਾਂ ਤੁਹਾਨੂੰ ਸੁਣਨ ਨੂੰ ਮਿਲੇ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਜੀ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।